ਸਰ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਜਵਾਬ ਦੇਣਾ ਚਾਹੁੰਦਾ ਪਖੰਡਵਾਦ ਦਾ। ਸੋ ਮਸੀਹਤ ਦੇ ਵਿੱਚ ਜਦ ਕਰ ਅਸੀਂ ਦੇਖਦੇ ਹਾਂ ਕਿ ਪਖੰਡਵਾਦ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਹੈ, ਨਾ ਹੀ ਪਖੰਡਵਾਦ ਕੀਤਾ ਜਾਂਦਾ ਹੈ। ਕਿਉਂਕਿ ਜਦੋਂ ਅਸੀਂ ਆਪਣੇ ਇੰਡੀਆ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਜਦੋਂ ਅਸੀਂ ਧਰਮਾਂ ਨੂੰ ਦੇਖਦੇ ਹਾਂ ਤਾਂ ਹਰੇਕ ਧਰਮ ਦੀ ਆਪਣੀ ਆਪਣੀ ਮਰਿਆਦਾ ਹੈ।
ਬਿਲਕੁਲ।
ਅਤੇ ਜਦੋਂ ਮਸੀਹ ਲੋਕ ਆਰਾਧਨਾਲਿਆਂ ਦੇ ਵਿੱਚ ਜਾ ਕੇ, ਖੁਦਾ ਦੇ ਘਰ ਦੇ ਵਿੱਚ ਜਾ ਕੇ ਪ੍ਰਭੂ ਦੀ ਆਰਾਧਨਾ ਕਰਦੇ, ਉੱਥੇ ਚੰਗਿਆਈਆਂ ਵੀ ਹੁੰਦੀਆਂ ਨੇ, ਉੱਥੇ ਖੁਦਾ ਬਰਕਤਾਂ ਵੀ ਦਿੰਦਾ ਹੈ। ਪਰ ਵੇਖਣ ਵਾਲੇ ਨੂੰ ਬੜੀ ਅਜੀਬ ਗੱਲ ਲੱਗਦੀ ਹੈ ਕਿ ਇਹ ਖਰੇ ਪਤਾ ਨਹੀਂ ਖਰੇ ਪੇਡ ਹੈ ਕਿ ਪਤਾ ਨਹੀਂ ਖਰੇ ਇਹ ਪਖੰਡਵਾਦ ਕਰਦੇ ਪਏ ਨੇ, ਬਲਕਿ ਇਹੋ ਜਿਹੀ ਕੋਈ ਗੱਲ ਨਹੀਂ।
ਲਗਾਤਾਰ ਲੋਕ ਕ੍ਰਿਸਚਨ ਭਾਈਚਾਰੇ ਨਾਲ ਜੁੜਦੇ ਜਾ ਰਹੇ ਨੇ, ਕਿਉਂਕਿ ਧਾਰਨਾ ਇਹ ਬਣ ਜਾਂਦੀ ਹੈ ਕਿ ਇਹ ਪੈਸੇ ਦੇ ਕੇ ਖਰੀਦ ਰਹੇ ਨੇ ਜਾਂ ਕਿੱਦਾਂ ਕਰ ਰਹੇ। ਕੀ ਵਾਕਈ ਇਹ ਚੀਜ਼ ਹੈ ਕਿ ਲੋਕ ਆਪਣੀ ਮਰਜ਼ੀ ਨਾਲ ਇਹ ਚੀਜ਼ ਆਉਂਦੇ ਤੁਹਾਡੇ ਨਾਲ?
ਨਹੀਂ ਜੀ ਬਾਈ ਜੀ, ਇਹ ਤਾਂ ਬਿਲਕੁਲ ਦਰਅਸਲ ਜਿਹੜੀ ਗੱਲ ਝੂਠੀ ਹੈ, ਲੋਕਾਂ ਦੀਆਂ ਅਫਵਾਹਾਂ ਹੈ। ਕਿਸੇ ਧਰਮ ਦਾ ਕਿਹੋ ਜਿਹੋ ਜਿਹੀ ਮਰਜ਼ੀ ਬਿਮਾਰੀ ਲੈ ਕੇ ਆਇਆ ਹੋਵੇ, ਭਾਵੇਂ ਨੰਗੇ ਸਿਰ ਆਇਆ ਹੋਵੇ, ਜਿਸ ਤਰ੍ਹਾਂ ਮਰਜ਼ੀ ਆਇਆ ਹੋਵੇ, ਸਭ ਤੋਂ ਪਹਿਲਾਂ ਉਸ ਨੂੰ ਪਰਮੇਸ਼ਰ ਦਾ ਪਿਆਰ ਵਿਖਾਇਆ ਜਾਂਦਾ ਹੈ। ਤਾਂ ਪਰਮੇਸ਼ਰ ਦੇ ਪਿਆਰ ਨੂੰ ਵੇਖ ਕੇ ਲੋਕ ਆਪਣੇ ਆਪ ਹੀ ਖੁਦਾ ਦੇ ਵੱਲ ਖਿੱਚੇ ਆਉਂਦੇ ਨੇ। ਭਾਵੇਂ ਕਿਸੇ ਧਰਮ ਦਾ ਬੰਦਾ ਹੈ, ਕੋਈ ਜਦੋਂ ਕਿਸੇ ਦਾ ਧਰਮ ਬਦਲਦਾ ਹੈ ਨਾ, ਤਾਂ ਇਹਦਾ ਮਤਲਬ ਹੀ ਕੋਈ ਸਭ ਤੋਂ ਵੱਡਾ ਗੁਨਾਹ ਕਰਦਾ। ਪਰ ਮਸੀਹਤ ਦੇ ਵਿੱਚ ਆ ਕੇ ਧਰਮ ਨਹੀਂ ਬਦਲਿਆ ਜਾਂਦਾ, ਬਲਕਿ ਉਹਦੇ ਬੰਦੇ ਦੇ ਹਾਲਾਤ ਉਹ ਬਦਲੇ ਜਾਂਦੇ ਆ, ਉਹਦੇ ਬੰਦੇ ਦੇ ਜਿਹੜੇ ਜੀਵਨ ਦੀ ਜਿਹੜੀ ਸਥਿਤੀ। ਸੋਚਦਾ, ਜਿਹੜਾ ਮੇਰੀ ਨਿੱਜੀ ਸੋਚ ਇਹ ਹੈ ਕਿ ਸਾਰੇ ਕੰਮ ਖੁਦਾ ਵੀ ਨਹੀਂ ਕਰਦਾ ਤੇ ਸਾਰੇ ਕੰਮ ਅਸੀਂ ਵੀ ਨਹੀਂ ਕਰ ਸਕਦੇ। ਜਦੋਂ ਅਸੀਂ ਬਾਣੀ ਨੂੰ ਪੜ੍ਹਦੇ ਹਾਂ, ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਹੈ, ਜਿਹੜਾ ਕੰਮ ਮਨੁੱਖਾਂ ਤੋਂ ਅਣਹੋਣਾ ਹੈ, ਉਹ ਕੰਮ ਪਰਮੇਸ਼ਰ ਕਰ ਸਕਦਾ। ਮਤਲਬ ਜਿਹੜਾ ਕੰਮ ਕਰਨ ਦੀ ਜਿਹੜੀ ਸ਼ਮਤਾ ਹੈ ਇੱਕ ਮਨੁੱਖ ਦੇ ਹੱਥ ਦੇ ਵਿੱਚ ਨਹੀਂ ਹੈ, ਉਹ ਕੰਮ ਪਰਮੇਸ਼ਰ ਕਰ ਸਕਦਾ। ਪ੍ਰੋਫੈਟ ਬਲਜਿੰਦਰ ਜੀ ਦੀ ਅਸੀਂ ਮੰਨਦੇ ਹਾਂ ਕਿ ਹਜੇ ਤੱਕ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਹੋਈ। ਹਾਂ, ਅਸੀਂ ਇਹ ਨਹੀਂ ਹੈ ਕਿ ਪ੍ਰੋਫੈਟ ਬਲਜਿੰਦਰ ਜੀ ਨੂੰ ਅਸੀਂ ਸਮਰਥਨ ਦਿੰਦੇ ਹਾਂ, ਪਰ ਇਸ ਗੱਲ ਨਾਲ ਅਸੀਂ ਬਿਲਕੁਲ ਵੀ ਸਹਿਮਤ ਨਹੀਂ ਹੈ, ਜਿਹੜਾ ਕੋਰਟ ਦਾ ਫੈਸਲਾ ਬਿਲਕੁਲ ਗਲਤ ਹੈ। ਕਿਉਂਕਿ ਜਦੋਂ ਮਿਲੀ ਹੈ ਇਹ ਸਜ਼ਾ ਦੇ ਕੋਰਟ ਦੇ ਫੈਸਲੇ ਨੂੰ ਮੈਂ ਰੱਦ ਕਰਦਾ, ਕੋਰਟ ਦੇ ਫੈਸਲੇ ਨੂੰ ਮੈਂ ਨਹੀਂ ਮੰਨਦਾ।
ਨਹੀਂ, ਮਤਲਬ ਤੁਹਾਡਾ ਕੀ ਵੀ ਕੋਰਟ ਨੇ ਅਕਸਰ, ਕਿਉਂਕਿ ਕਿਹਾ ਜਾਂਦਾ ਕਿ ਕੋਰਟ ਦੇ ਵਿੱਚ ਤਾਂ ਸਬੂਤ ਦਿੱਤੇ ਜਾਂਦੇ ਆ, ਸਬੂਤਾਂ ਦੇ ਆਧਾਰ ਤੇ ਕਾਰਵਾਈ ਹੁੰਦੀ ਹੈ। ਫਿਰ ਤੁਸੀਂ ਨੂੰ ਲੱਗਦਾ ਕਿ ਇਹ ਸਬੂਤ ਗਲਤ ਠਾਏ ਗਏ ਜਾਂ ਕਿਤੇ ਪੋਲੀਟੀਕਲ ਤੌਰ ਤੇ ਚੀਜ਼ ਹੋਈ?
ਮੈਂ ਪਹਿਲਾਂ ਹੀ ਬੋਲਿਆ, ਹਰੇਕ ਧਰਮ ਦੀ ਆਪਣੀ ਆਪਣੀ ਮਰਿਆਦਾ ਹੈ।
ਮਰਿਆਦਾ ਬਿਲਕੁਲ।
ਦੂਜੇ ਧਰਮਾਂ ਦੀ ਜੇਕਰ ਭਗਤੀ ਕਰਨ ਦੀ ਆਪਣੀ ਮਰਿਆਦਾ ਹੈ। ਜਿਸ ਤਰ੍ਹਾਂ ਆਪਾਂ ਫੋਰ ਐਗਜ਼ਾਮਪਲ ਦੇਖਦੇ ਹਾਂ, ਸਿੱਖ ਧਰਮ 'ਚ ਆਪਾਂ ਜਾਂਦੇ ਹਾਂ, ਸਿੱਖ ਧਰਮ ਦੇ ਵਿੱਚ ਕੁਝ ਅਜਿਹੀਆਂ ਮਰਿਆਦਾ ਜਿਨ੍ਹਾਂ ਦੇ ਵਿੱਚ ਆਪਾਂ ਨਾਨ ਵੈਜ ਨਹੀਂ ਖਾ ਸਕਦੇ।
ਨਹੀਂ ਖਾ ਸਕਦੇ, ਬਿਲਕੁਲ।
ਪਰ ਕ੍ਰਿਸਚੀਅਨਿਟੀ ਦੇ ਵਿੱਚ ਅਸੀਂ ਖਾ ਸਕਦੇ ਹਾਂ, ਕਿਉਂਕਿ ਉਹਨਾਂ ਦੀ ਮਰਿਆਦਾ ਕੁਝ ਅਲੱਗ ਹੈ, ਸਾਡੀ ਅਲੱਗ। ਇਹ ਗੱਲ ਉਹਦੇ ਤੇ ਮੁੱਕਦੀ ਹੈ। ਹੁਣ ਜੇ ਮੈਂ ਗੱਲ ਕਰਾਂ ਕਿ ਪ੍ਰਸ਼ਾਦ ਦੀ, ਪ੍ਰਸ਼ਾਦ ਖਾਣਾ ਕੋਈ ਗੁਨਾਹ ਨਹੀਂ ਹੈ, ਮੈਂ ਇਸ ਗੱਲ ਨੂੰ ਗੁਨਾਹ ਨਹੀਂ ਮੰਨਦਾ, ਇਹ ਮੇਰੀ ਆਪਣੀ ਸੋਚ ਹੈ।
ਤੁਸੀਂ ਖਾਂਦੇ ਹੋ?
ਮੈਂ ਖਾਂਦਾ, ਲਿਆਓ। ਕਿਉਂਕਿ ਸਪਸ਼ਟੀਕਰਨ ਦੇਖੋ, ਮੈਂ ਪਹਿਲਾਂ ਬੋਲਿਆ ਮਰਿਆਦਾ ਹੈ। ਹਾਂ, ਅਸੀਂ ਚੜਾਵੇ ਦਾ ਪ੍ਰਸ਼ਾਦ ਨਹੀਂ ਖਾਂਦੇ।
ਪਿਛਲੇ ਸਮੇਂ ਦੇ ਇੱਕ ਮੁੱਦੇ ਤੇ ਆਪਾਂ ਇਕੱਠੇ ਹੋਏ ਸੀਗੇ, ਉੱਥੇ ਇਹੀ ਸਵਾਲ ਹੋਏ ਸੀ, ਉਹ ਪਾਸਟਰ ਜਾਅਲੀ ਪਾਸਟਰ ਆ, ਉਹ ਰਜਿਸਟਰ ਪਾਸਟਰ ਨਹੀਂ ਗਾ, ਤੇ ਇਹ ਫਿਰ ਕਿਵੇਂ ਇਹਦੇ ਵਿੱਚ ਇਹ ਚੀਜ਼ ਨੂੰ ਤੁਸੀਂ ਦੇਖਦੇ ਹੋ ਫਿਰ?
ਦੇਖੋ ਜੀ, ਕੋਈ ਖੁਦਾ ਦਾ ਸੇਵਕ ਅਸਲੀ ਤੇ ਕੋਈ ਨਕਲੀ ਨਹੀਂ ਹੁੰਦਾ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਖੁਦਾ ਦੀ ਸੇਵਕਾਈ ਹੈ ਨਾ, ਇਹ ਕਰਨੀ ਕੋਈ ਆਸਾਨ ਗੱਲ ਨਹੀਂ।
ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਗਤ ਕਰਦਾ ਹੈ। ਅੱਜ ਸਾਡੇ ਸਟੂਡੀਓ ਦੇ ਵਿੱਚ ਪਾਸਟਰ ਗੁਰਸੇਵਕ ਸਿੰਘ ਜੀ ਪਹੁੰਚੇ ਨੇ, ਕਿਉਂਕਿ ਲਗਾਤਾਰ ਇਸ ਸਮੇਂ ਕਾਫੀ ਵਿਵਾਦ ਪਿਛਲੇ ਕਾਫੀ ਸਮੇਂ ਤੋਂ ਚੱਲ ਰਿਹਾ ਹੈਗਾ ਪਾਸਟਰਾਂ ਨੂੰ ਲੈ ਕੇ। ਇਹਦੇ ਉੱਤੇ ਆਪਾਂ ਗੱਲਬਾਤ ਕਰਾਂਗੇ, ਕੁਝ ਹੋਰ ਵੀ ਮੁੱਦੇ ਨੇ, ਸਾਰੇ ਉੱਪਰ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਗੁਰਸੇਵਕ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਬਾਈ ਜੱਗਾ ਜੀ, ਤੁਸੀਂ ਅੱਜ ਸਾਨੂੰ ਆਪਣੇ ਸਟੂਡੀਓ ਦੇ ਵਿੱਚ ਬੁਲਾਇਆ ਤੇ ਬੜਾ ਅੱਛਾ, ਇਹ ਇੱਕ ਚੰਗਾ ਮਾਧਿਅਮ ਹੈ ਕਿ ਇਸ ਮਾਧਿਅਮ ਦੇ ਦੁਆਰਾ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰ ਸਕੀਏ ਤੇ ਆਪਣੀ ਆਵਾਜ਼ ਉਹਨਾਂ ਤੱਕ ਪਹੁੰਚਾ ਸਕੀਏ।
ਸਭ ਤੋਂ ਪਹਿਲਾਂ ਆਪਾਂ ਸਟਾਰਟਿੰਗ ਇਸ ਮੁੱਦੇ ਤੇ ਕਰਦੇ ਹਾਂ, ਕਿਉਂਕਿ ਲਗਾਤਾਰ ਦੇਖਿਆ ਜਾਂਦਾ ਹੈ ਕਿ ਈਸਾਈ ਭਾਈਚਾਰੇ ਨੂੰ ਲੈ ਕੇ ਕਾਫੀ ਸਵਾਲ ਖੜੇ ਕੀਤੇ ਜਾਂਦੇ ਨੇ ਕਿ ਇਹ ਪਖੰਡਵਾਦ ਫੈਲਾ ਰਹੇ ਨੇ, ਡਰਾਮੇ ਕਰ ਰਹੇ ਨੇ, ਪਰ ਤੁਸੀਂ ਲਗਾਤਾਰ ਪ੍ਰਚਾਰ ਆਪਦਾ ਲਗਾਤਾਰ ਜਿਹੜਾ ਜਾਰੀ ਹੈਗਾ। ਪਹਿਲਾਂ ਤਾਂ ਆਪਾਂ ਉਸ ਚੀਜ਼ ਤੇ ਆਪਾਂ ਗੱਲਬਾਤ ਕਰੀਏ।
ਸੋ ਸਰ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਜਵਾਬ ਦੇਣਾ ਚਾਹੁੰਦਾ ਪਖੰਡਵਾਦ ਦਾ। ਸੋ ਮਸੀਹੀਅਤ ਦੇ ਵਿੱਚ ਜਦ ਕਰ ਅਸੀਂ ਦੇਖਦੇ ਹਾਂ ਕਿ ਪਖੰਡਵਾਦ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਹੈ, ਨਾ ਹੀ ਪਖੰਡਵਾਦ ਕੀਤਾ ਜਾਂਦਾ ਹੈ। ਕਿਉਂਕਿ ਜਦੋਂ ਅਸੀਂ ਆਪਣੇ ਇੰਡੀਆ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਜਦੋਂ ਅਸੀਂ ਧਰਮਾਂ ਨੂੰ ਦੇਖਦੇ ਹਾਂ ਤਾਂ ਹਰੇਕ ਧਰਮ ਦੀ ਆਪਣੀ ਆਪਣੀ ਮਰਿਆਦਾ ਹੈ।
ਬਿਲਕੁਲ, ਬਿਲਕੁਲ।
ਹਿੰਦੂ ਧਰਮ ਆਪਣੀ ਮਰਿਆਦਾ ਦੇ ਨਾਲ ਆਪਣੀ ਭਗਤੀ ਕਰਦਾ ਹੈ, ਸਿੱਖ ਧਰਮ ਆਪਣੀ ਮਰਿਆਦਾ ਦੇ ਨਾਲ ਕਰਦੇ, ਮੁਸਲਮਾਨ ਆਪਣੀ ਮਰਿਆਦਾ ਦੇ ਨਾਲ ਕਰਦੇ। ਉਸੇ ਤਰ੍ਹਾਂ ਜਿਹੜਾ ਮਸੀਹ ਸਮਾਜ ਹੈ, ਆਪਣੀ ਮਰਿਆਦਾ ਦੇ ਨਾਲ ਖੁਦਾ ਦੀ ਆਰਾਧਨਾ, ਉਹਦੀ ਪ੍ਰਸਤਿਸ਼ ਕਰਦਾ ਹੈ। ਅਤੇ ਜਦੋਂ ਮਸੀਹ ਲੋਕ ਆਰਾਧਨਾਲਿਆਂ ਦੇ ਵਿੱਚ ਜਾ ਕੇ, ਖੁਦਾ ਦੇ ਘਰ ਦੇ ਵਿੱਚ ਜਾ ਕੇ ਪ੍ਰਭੂ ਦੀ ਆਰਾਧਨਾ ਕਰਦੇ, ਉੱਥੇ ਚੰਗਿਆਈਆਂ ਵੀ ਹੁੰਦੀਆਂ ਨੇ, ਉੱਥੇ ਖੁਦਾ ਬਰਕਤਾਂ ਵੀ ਦਿੰਦਾ ਹੈ। ਪਰ ਵੇਖਣ ਵਾਲੇ ਨੂੰ ਬੜੀ ਅਜੀਬ ਗੱਲ ਲੱਗਦੀ ਹੈ ਕਿ ਇਹ ਖਰੇ ਪਤਾ ਨਹੀਂ ਖਰੇ ਪੇਡ ਹੈ ਕਿ ਪਤਾ ਨਹੀਂ ਖਰੇ ਇਹ ਪਖੰਡਵਾਦ ਕਰਦੇ ਪਏ ਨੇ, ਬਲਕਿ ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਬਾਣੀ ਸਾਨੂੰ ਇਸ ਗੱਲ ਨੂੰ ਦੱਸਦੀ ਹੈ ਕਿ ਵਚਨ ਦੇ ਵਿੱਚ ਲਿਖਿਆ, ਜਿਹੋ ਜਿਹਾ ਤੁਹਾਡਾ ਵਿਸ਼ਵਾਸ ਹੈ, ਉਹੋ ਜਿਹਾ ਹੀ ਤੁਹਾਡੇ ਨਾਲ ਹੋ ਜਾਵੇ। ਸੋ ਜਿਹੜੀ ਸਭ ਤੋਂ ਜ਼ਰੂਰੀ ਗੱਲ, ਮੁੱਕਦੀ ਗੱਲ, ਇਹ ਸਾਡੇ ਵਿਸ਼ਵਾਸ ਦੇ ਉੱਪਰ ਨਿਰਭਰ ਕਰਦੀ ਹੈ। ਜੋ ਪ੍ਰਭੂ ਦੇ ਘਰ ਦੇ ਵਿੱਚ ਆ ਕੇ ਜਿਹੋ ਜਿਹਾ ਲੋਕਾਂ ਦਾ ਵਿਸ਼ਵਾਸ ਹੁੰਦਾ ਹੈ ਤੇ ਉਹਦੇ ਹਿਸਾਬ ਦੇ ਨਾਲ ਖੁਦਾ ਉਹਨਾਂ ਦੇ ਜੀਵਨ ਦੇ ਵਿੱਚ ਕੰਮ ਕਰ ਦਿੰਦਾ ਹੈ। ਇਸ ਲਈ ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਜਿਹੜੇ ਚਰਚਾਵਾਂ ਦੇ ਵਿੱਚ ਜਾਂ ਗਿਰਜਾ ਘਰਾਂ ਦੇ ਵਿੱਚ ਪਖੰਡਵਾਦ ਕੀਤਾ ਜਾਂਦਾ ਹੈ। ਪਖੰਡਵਾਦ ਨਾਂ ਦੀ ਕੋਈ ਬਾਈਬਲ ਦੇ ਵਿੱਚ ਕੋਈ ਚੀਜ਼ ਨਹੀਂ ਹੈਗੀ, ਨਾ ਹੀ ਕੋਈ ਸ਼ਬਦ ਹੈਗਾ ਹੈ। ਇਹ ਤਾਂ ਸਿਰਫ ਲੋਕਾਂ ਦੇ ਵੇਖਣ ਦਾ ਨਜ਼ਰੀਆ ਹੈ ਕਿ ਉਹਨੂੰ ਇੱਕ ਭਗਤੀ ਦੇ ਰੂਪ ਦੇ ਵਿੱਚ ਵੇਖਣਾ ਚਾਹੁੰਦੇ ਆ ਕਿ ਪਖੰਡਵਾਦ ਦੇ ਰੂਪ ਦੇ ਵਿੱਚ ਵੇਖਣਾ ਚਾਹੁੰਦੇ। ਇਹ ਤਾਂ ਲੋਕਾਂ ਦੀ ਸੋਚ ਦੇ ਉੱਪਰ ਨਿਰਭਰ ਕਰਦਾ ਹੈ।
ਤੇ ਹੁਣ ਕਾਰਨ ਕੀ ਮੰਨਦੇ ਹੋ ਕਿ ਲਗਾਤਾਰ ਲੋਕ ਕ੍ਰਿਸਚਨ ਭਾਈਚਾਰੇ ਨਾਲ ਜੁੜਦੇ ਜਾ ਰਹੇ ਨੇ? ਕਿਉਂਕਿ ਧਾਰਨਾ ਇਹ ਬਣ ਜਾਂਦੀ ਹੈ ਕਿ ਇਹ ਪੈਸੇ ਦੇ ਕੇ ਖਰੀਦ ਰਹੇ ਨੇ ਜਾਂ ਕਿੱਦਾਂ ਕਰ ਰਹੇ। ਕੀ ਵਾਕਈ ਇਹ ਚੀਜ਼ ਹੈ ਕਿ ਲੋਕ ਆਪਣੀ ਮਰਜ਼ੀ ਨਾਲ ਇਹ ਚੀਜ਼ ਆਉਂਦੇ ਤੁਹਾਡੇ ਨਾਲ?
ਨਹੀਂ ਜੀ ਬਾਈ ਜੀ, ਇਹ ਤਾਂ ਬਿਲਕੁਲ ਦਰਅਸਲ ਜਿਹੜੀ ਗੱਲ ਝੂਠੀ ਹੈ, ਲੋਕਾਂ ਦੀਆਂ ਅਫਵਾਹਾਂ ਹੈ। ਕੋਈ ਧਰਮ ਕਿਸੇ ਨੂੰ ਪੈਸਾ ਦੇ ਕੇ ਖਰੀਦ ਨਹੀਂ ਸਕਦਾ, ਭਾਵੇਂ ਉਹ ਭਾਰਤ ਦੇ ਵਿੱਚ ਕਿਸੇ ਧਰਮ ਦਾ ਬੰਦਾ ਵੀ ਕਿਉਂ ਨਾ ਹੋਵੇ। ਪਰ ਸਾਡੀ ਜਿਹੜੀ ਸਫਲਤਾ ਹੈ, ਇਹਦੇ ਪਿੱਛੇ ਮੁੱਖ ਕਾਰਨ ਮੈਂ ਕੀ ਸਮਝਦਾ, ਜਿਹੜੀ ਮੇਰੀ ਸੋਚ ਹੈ, ਮਸੀਹੀਅਤ ਦੇ ਵਿੱਚ ਸਭ ਤੋਂ ਜਿਹੜਾ ਸਾਡਾ ਪਹਿਲਾ ਨਿਸ਼ਾਨਾ ਹੈ, ਉਹ ਲੋਕਾਂ ਨੂੰ ਪਿਆਰ ਕਰਨਾ ਹੈ।
ਪਿਆਰ ਕਰਨਾ। ਧਰਮ ਦੇ ਵਿੱਚ ਇਹੀ ਚੀਜ਼ ਸਾਰਿਆਂ ਨੂੰ ਸਿਖਾਈ ਜਾਂਦੀ
ਸੋ ਅਸੀਂ ਭਾਵੇਂ ਸਾਡੇ ਗਿਰਜਾ ਘਰ ਦੇ ਵਿੱਚ ਕਿਸੇ ਜਾਤ ਦਾ, ਕਿਸੇ ਧਰਮ ਦਾ, ਕਿਹੋ ਜਿਹੋ ਜਿਹੀ ਮਰਜ਼ੀ ਬਿਮਾਰੀ ਲੈ ਕੇ ਆਇਆ ਹੋਵੇ, ਭਾਵੇਂ ਨੰਗੇ ਸਿਰ ਆਇਆ ਹੋਵੇ, ਜਿਸ ਤਰ੍ਹਾਂ ਮਰਜ਼ੀ ਆਇਆ ਹੋਵੇ, ਸਭ ਤੋਂ ਪਹਿਲਾਂ ਉਸ ਨੂੰ ਪਰਮੇਸ਼ਰ ਦਾ ਪਿਆਰ ਵਿਖਾਇਆ ਜਾਂਦਾ ਹੈ। ਤਾਂ ਪਰਮੇਸ਼ਰ ਦੇ ਪਿਆਰ ਨੂੰ ਵੇਖ ਕੇ ਲੋਕ ਆਪਣੇ ਆਪ ਹੀ ਖੁਦਾ ਦੇ ਵੱਲ ਖਿੱਚੇ ਆਉਂਦੇ ਆ। ਤੇ ਜਿਹੜੇ ਲੋਕ ਗੱਲ ਕਰਦੇ ਕਿ ਧਰਮ ਪਰਿਵਰਤਨ ਦੀ, ਕਿ ਇਹ ਲੋਕ ਪੈਸਾ ਦੇ ਕੇ ਧਰਮ ਪਰਿਵਰਤਨ ਕਰਦੇ, ਇਹੋ ਜਿਹੀ ਗੱਲ ਨਹੀਂ ਹੈ। ਮੈਂ ਕਹਿੰਦਾ ਕਿ ਮੈਨੂੰ ਦੱਸੋ ਕਿੱਥੇ ਪੈਸਾ ਦਿੱਤਾ ਹੈ, ਕਿੱਥੇ ਧਰਮ ਬਦਲਿਆ ਲੋਕਾਂ ਦਾ।
ਅੱਜ ਜੇਕਰ ਮਸੀਹਤ ਦੇ ਵਿੱਚ ਅਸੀਂ ਦੇਖੀਏ ਤਾਂ ਬਥੇਰੇ ਅਜਿਹੇ ਖੁਦਾ ਦੇ ਖਾਦਮ, ਅਜਿਹੇ ਖੁਦਾ ਦੇ ਦਾਸ ਵੀ ਹੈਗੇ ਆ ਜਿਹੜੇ ਪ੍ਰਭੂ ਯੀਸ਼ੂ ਮਸੀਹ ਦਾ ਪ੍ਰਚਾਰ ਕਰਦੇ ਪਏ ਨੇ, ਚਰਚਾਂ ਨੂੰ ਚਲਾਉਂਦੇ ਪਏ ਨੇ। ਉਹਨਾਂ ਵਿੱਚੋਂ ਅਜਿਹੇ ਪਾਸਬਾਨ, ਅਜਿਹੇ ਪਾਸਟਰ ਲੋਕ ਅਜਿਹੇ ਵੀ ਹੈ ਕਿ ਜਿਹੜੇ ਲੋਕ ਅੱਜ ਵੀ ਕਿਰਾਇਆਂ ਦੇ ਘਰਾਂ ਤੇ ਰਹਿ ਕੇ ਖੁਦਾ ਦੀ ਸੇਵਾ ਕਰਦੇ ਪਏ ਆ। ਕੀ ਉਹ ਆਪਣੇ ਆਪਣੇ ਲਈ ਅੱਛੀ ਜਾਇਦਾਦ ਨਹੀਂ ਲੈ ਸਕਦੇ? ਜੇਕਰ ਪੇਡ ਹੈ ਤਾਂ, ਜੇਕਰ ਧਰਮ ਪਰਿਵਰਤਨ ਪੈਸਾ ਦੇ ਕੇ ਜਾਂ ਲਾਲਚ ਦੇ ਕੇ ਧਰਮ ਪਰਿਵਰਤਨ ਕੀਤਾ ਜਾਂਦਾ ਹੈ, ਕੀ ਉਹ ਆਪਣੇ ਲਈ ਪੈਸਾ ਸੇਵ ਕਰਕੇ ਆਪਣੇ ਲਈ ਕੋਈ ਅੱਛੀ ਕੋਠੀ, ਅੱਛੀ ਗੱਡੀ ਜਾਂ ਅੱਛਾ ਕੋਈ ਸਾਧਨ ਆਪਣੇ ਲਈ ਮੁਹੱਈਆ ਨਹੀਂ ਕਰ ਸਕਦੇ? ਇਹ ਜਿਹੜੀਆਂ ਅਫਵਾਹਾਂ ਹੈ, ਇਹ ਲੋਕਾਂ ਦੀਆਂ ਦਰਅਸਲ ਸਾਰੀਆਂ ਝੂਠੀਆਂ ਹੈ। ਇਹੋ ਜਿਹੀ ਕੋਈ ਗੱਲ ਬਾਈਬਲ ਦੇ ਅਨੁਸਾਰ ਅਸੀਂ ਨਾ ਹੀ ਦੇਖਦੇ ਹਾਂ ਤੇ ਨਾ ਹੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਪਵਿੱਤਰ ਸ਼ਾਸਤਰ ਬਾਈਬਲ ਕਿਸੇ ਦਾ ਧਰਮ ਨਹੀਂ ਬਦਲਦਾ। ਕਿਉਂਕਿ ਬਾਣੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਜਦੋਂ ਅਸੀਂ ਸਾਡੀ ਡੈਮੋਕ੍ਰੇਸੀ ਨੂੰ ਅਸੀਂ ਦੇਖਦੇ ਹਾਂ, ਸਾਨੂੰ ਪਤਾ ਚੱਲਦਾ ਕਿ ਜਿਹੜਾ ਧਰਮ ਬਦਲਣਾ ਇੱਕ ਸਭ ਤੋਂ ਵੱਡਾ ਪਾਪ ਹੈ।
ਪਾਪ।
ਕੋਈ ਵੀ ਹੈ, ਭਾਵੇਂ ਕਿਸੇ ਧਰਮ ਦਾ ਬੰਦਾ ਹੈ, ਕੋਈ ਜਦੋਂ ਕਿਸੇ ਦਾ ਧਰਮ ਬਦਲਦਾ ਹੈ ਨਾ, ਤਾਂ ਇਹਦਾ ਮਤਲਬ ਹੀ ਕੋਈ ਸਭ ਤੋਂ ਵੱਡਾ ਗੁਨਾਹ ਕਰਦਾ। ਪਰ ਮਸੀਹਤ ਦੇ ਵਿੱਚ ਆ ਕੇ ਧਰਮ ਨਹੀਂ ਬਦਲਿਆ ਜਾਂਦਾ, ਬਲਕਿ ਉਹਦੇ ਬੰਦੇ ਦੇ ਹਾਲਾਤ ਉਹ ਬਦਲੇ ਜਾਂਦੇ ਆ, ਉਹਦੇ ਬੰਦੇ ਦੇ ਜਿਹੜੇ ਜੀਵਨ ਦੀ ਜਿਹੜੀ ਸਥਿਤੀ ਬਦਲ ਜਾਂਦੀ ਹੈ।
ਇਹਦੇ ਚ ਜਿਹੜੀ ਆਪਾਂ ਗੱਲ ਉੱਥੇ ਆ ਜਾਂਦੀ ਹੈ ਕਿ ਪਖੰਡਵਾਦ ਦੀ, ਕਿਉਂਕਿ ਇਸ ਸਮੇਂ ਪੂਰੀ ਚਰਚਾ ਹੈ, ਕਿਉਂਕਿ ਇਕੱਲਾ ਆਪਾਂ ਇਹ ਨਹੀਂ ਕਹਾਂਗੇ ਕਿ ਈਸਾਈ ਭਾਈਚਾਰੇ ਦੀ ਗੱਲ ਸਵਾਲ ਉੱਠਦੀ ਹੈ। ਹਰ ਇੱਕ ਧਰਮ ਦੇ ਵਿੱਚ ਕਿਤੇ ਨਾ ਕਿਤੇ ਪਖੰਡਵਾਦ ਹੈਗਾ, ਕੋਈ ਸਿਰ ਘੁਮਾ ਕੇ ਕਰ ਰਿਹਾ ਹੈਗਾ, ਕੋਈ ਚੌਂਕੀਆਂ ਦੇ ਕੇ ਕਰ ਰਿਹਾ, ਕੋਈ ਕਿਵੇਂ ਕਰ ਰਿਹਾ ਹੈਗਾ। ਹੁਣ ਇਸ ਸਮੇਂ ਕਿਉਂਕਿ ਇਹ ਮੁੱਦਾ ਤਾਂ ਜ਼ਿਆਦਾ ਖੜਾ ਹੋਇਆ ਕਿਉਂਕਿ ਪਾਸਟਰ ਬਲਜਿੰਦਰ ਸਿੰਘ ਦੇ ਉੱਪਰ ਜੋ ਰੇਪ ਦਾ ਮਾਮਲਾ ਹੋਇਆ, ਉਹਦੇ ਵਿੱਚ ਜਿਸ ਤਰ੍ਹਾਂ ਉਹ ਬਿਮਾਰੀਆਂ ਠੀਕ ਕਰਦੇ ਸੀਗੇ, ਹੱਥ ਲਾ ਕੇ ਕਹਿੰਦੇ ਬਿਮਾਰੀ ਠੀਕ ਹੋ ਗਈ ਆ, ਪਰ ਜੇ ਦੂਜੇ ਪਾਸੇ ਗੱਲ ਕਰੀਏ ਵੀ ਜਿਵੇਂ ਉਹ ਆਪ ਕਹਿ ਰਹੇ ਸੀਗੇ ਉਹਨਾਂ ਦੀ ਵਾਈਫ ਨੂੰ ਪ੍ਰੋਬਲਮ ਹੈਗੀ ਆ, ਉਹਨਾਂ ਦੀ ਲੱਤ ਦੇ ਵਿੱਚ ਪ੍ਰੋਬਲਮ ਹੈਗੀ, ਪਰ ਇਹ ਚੀਜ਼ਾਂ ਫਿਰ ਕਿੱਥੋਂ ਆ ਜਾਂਦੀਆਂ? ਹਾਲਾਂਕਿ ਆਪਾਂ ਸਾਰੇ ਧਰਮ ਦੇ ਵਿੱਚ ਹੀ ਕਿਹਾ ਜਾਂਦਾ ਕਿ ਇਨਸਾਨੀਅਤ ਨੂੰ ਪਿਆਰ ਕਰੋ, ਵੱਖਰੇ ਵੱਖਰੇ ਪ੍ਰੇਅਰ ਆਪਣੇ ਤੌਰ ਤੇ ਲੋਕੀ ਕਰਦੇ ਨੇ।
ਦੇਖੋ ਜੀ, ਮੈਂ ਤਾਂ ਇਸ ਗੱਲ ਨੂੰ ਸੋਚਦਾ, ਜਿਹੜਾ ਮੇਰੀ ਨਿੱਜੀ ਸੋਚ ਇਹ ਹੈ ਕਿ ਸਾਰੇ ਕੰਮ ਖੁਦਾ ਵੀ ਨਹੀਂ ਕਰਦਾ ਤੇ ਸਾਰੇ ਕੰਮ ਅਸੀਂ ਵੀ ਨਹੀਂ ਕਰ ਸਕਦੇ। ਜਦੋਂ ਅਸੀਂ ਬਾਣੀ ਨੂੰ ਪੜ੍ਹਦੇ ਹਾਂ, ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਹੈ, ਜਿਹੜਾ ਕੰਮ ਮਨੁੱਖਾਂ ਤੋਂ ਅਣਹੋਣਾ ਹੈ, ਉਹ ਕੰਮ ਪਰਮੇਸ਼ਰ ਕਰ ਸਕਦਾ। ਮਤਲਬ ਜਿਹੜਾ ਕੰਮ ਕਰਨ ਦੀ ਜਿਹੜੀ ਸ਼ਮਤਾ ਹੈ ਇੱਕ ਮਨੁੱਖ ਦੇ ਹੱਥ ਦੇ ਵਿੱਚ ਨਹੀਂ ਹੈ, ਉਹ ਕੰਮ ਪਰਮੇਸ਼ਵਰ ਕਰ ਸਕਦਾ ਹੈ। ਮੈਂ ਇਹ ਗੱਲ ਪਹਿਲੋਂ ਵੀ ਤੁਹਾਨੂੰ ਬੋਲੀ ਸੀ ਕਿ ਇੱਕ ਮਨੁੱਖ ਦਾ ਵਿਸ਼ਵਾਸ ਦੇ ਉੱਪਰ ਨਿਰਭਰ ਹੈ।
ਵਿਸ਼ਵਾਸ ਉਹੀ ਨਾ, ਵਿਸ਼ਵਾਸ ਜ਼ਰੂਰੀ ਹੈ, ਸਭ ਤੋਂ ਪਹਿਲੀ ਗੱਲ ਇਹ ਹੈ।
ਵਿਸ਼ਵਾਸ ਦੇ ਉੱਪਰ ਨਿਰਭਰ ਹੈ। ਜੇਕਰ ਬੰਦੇ ਦਾ ਵਿਸ਼ਵਾਸ ਖੁਦਾ ਦੇ ਉੱਪਰ ਹੈ ਤਾਂ ਖੁਦਾ ਕਿਉਂ ਨਹੀਂ ਬਿਮਾਰੀਆਂ ਨੂੰ ਚੰਗਾ ਕਰਦਾ? ਕਿਉਂ ਨਹੀਂ ਖੁਦਾ ਸਾਡੇ ਜੀਵਨ ਦੇ ਵਿੱਚ ਆਪਣੀਆਂ ਬਰਕਤਾਂ ਨੂੰ ਰਿਲੀਜ਼ ਕਰਦਾ?
ਮੈਂ ਤੁਹਾਡੀ ਵਿੱਚ ਗੱਲ ਕਰਦਾ, ਉਹ ਠੀਕ ਹੈ ਕਿ ਆਪਾਂ ਕਹਿੰਦੇ ਆ ਵੀ ਸਾਰੇ ਧਰਮ 'ਚ ਕਹਿੰਦੇ ਆ ਵੀ ਤੁਸੀਂ ਜਿਹਨੂੰ ਮੰਨਦੇ ਹੋ ਉਹਦੇ ਤੇ ਆਸਥਾ ਰੱਖੋ, ਤੁਹਾਡੀਆਂ ਬਿਮਾਰੀਆਂ ਚੁੱਕੀਆਂ ਜਾਣਗੀਆਂ। ਪਰ ਜਿਸ ਤਰ੍ਹਾਂ ਉਹ ਕਰਦੇ ਨੇ, ਹੱਥ ਲਾ ਕੇ ਛੂਹ ਕਰ ਦਿੰਦੇ ਨੇ, ਇਸ ਤਰ੍ਹਾਂ ਉਹ ਲੜਦੇ ਨੇ, ਕਿ ਇਹ ਵਾਕਈ ਧਰਮਾਂ ਦੇ ਵਿੱਚ ਇਹ ਚੀਜ਼ ਹੈ? ਕਿਉਂਕਿ ਇਸ ਚੀਜ਼ ਦੇ ਉਲਟ ਤਾਂ ਸਾਡੇ ਗੁਰੂਆਂ ਨੇ ਸਾਨੂੰ ਕੱਢ ਕੇ ਗਏ ਨੇ। ਬਾਬਾ ਨਾਨਕ ਦੀ ਗੱਲ ਕਰੀਏ, ਯਿਸੂ ਮਸੀਹ ਦੀ ਗੱਲ ਕਰੀਏ, ਇਹਨਾਂ ਚੀਜ਼ਾਂ ਤੋਂ ਸਾਨੂੰ ਕੱਢ ਕੇ ਗਏ ਨੇ ਉਹ।
ਦੇਖੋ ਜੀ, ਮੈਂ ਆਪ ਖੁਦ ਉਸ ਗੱਲ ਨਾਲ ਐਗਰੀ ਨਹੀਂ ਹੈਗਾ ਕਿ ਕਿਸੇ ਨੂੰ ਹੱਥ ਲਾ ਕੇ ਸੁੱਟਣਾ, ਕਿਉਂਕਿ ਮੈਂ ਇਸ ਗੱਲ ਨੂੰ ਮੰਨਦਾ ਕਿ ਖੁਦਾ ਦਾ ਜਿਹੜਾ ਕੰਮ ਹੈ, ਇੱਕ ਡਿੱਗੇ ਮਨੁੱਖ ਨੂੰ ਖੜਾ ਕਰਨਾ ਹੈ, ਇੱਕ ਖੜੇ ਮਨੁੱਖ ਨੂੰ ਡੇਗਣਾ ਨਹੀਂ ਹੈ। ਪਰ ਕਈਆਂ ਜਗ੍ਹਾਵਾਂ ਦੇ ਉੱਪਰ ਅਸੀਂ ਦੇਖਦੇ ਹਾਂ ਕਿ ਮੈਂ ਪਹਿਲਾਂ ਵੀ ਗੱਲ ਬੋਲੀ, ਹੁਣ ਫਿਰ ਮੈਂ ਰਿਪੀਟ ਕਰਨਾ ਚਾਹੁੰਦਾ, ਇਹ ਜ਼ਰੂਰੀ ਨਹੀਂ ਹੈ ਕਿ ਈਸਾਈਅਤ ਦੇ ਵਿੱਚ ਹੋ ਸਕਦਾ ਕੁਝ ਲੋਕ ਅਜਿਹੇ ਵੀ ਹੋਣ ਜਿਹੜੇ ਡਰਾਮਾਬਾਜ਼ ਵੀ ਹੋ ਸਕਦੇ ਆ, ਪਰ ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦਾ। ਪਰ ਮੈਂ ਉਹਨਾਂ ਲੋਕਾਂ ਨੂੰ ਜਵਾਬ ਦੇਣਾ ਚਾਹੁੰਦਾ ਜਾਂ ਤੁਹਾਡੇ ਸਵਾਲ ਦਾ ਉਸ ਦਾ ਜਵਾਬ ਦੇਣਾ ਚਾਹੁੰਦਾ ਕਿ ਪਖੰਡਵਾਦ ਜਿਹੜੀ ਚੀਜ਼ ਹੈ, ਇਸ ਨਾਂ ਦਾ ਇਹ ਜਿਹੜਾ ਸ਼ਬਦ ਹੈ ਨਾ, ਇਹ ਪਵਿੱਤਰ ਸ਼ਾਸਤਰ ਬਾਈਬਲ ਦੇ ਨਾਲ ਸੰਬੰਧਿਤ ਹੀ ਨਹੀਂ ਹੈ ਅਤੇ ਨਾ ਹੀ ਸਾਡੀ ਮਸੀਹਤ ਦੇ ਨਾਲ ਸੰਬੰਧਿਤ ਹੈ। ਪਰ ਲੋਕ ਇਸ ਨੂੰ ਕਿਸ ਤਰੀਕੇ ਦੇ ਨਾਲ, ਕਿਸ ਨਜ਼ਰੀਏ ਦੇ ਨਾਲ ਦੇਖਦੇ ਆ, ਧਰਮ ਦੇ ਨਜ਼ਰੀਏ ਦੇ ਨਾਲ ਦੇਖਦੇ ਜਾਂ ਭਗਤੀ ਦੇ ਨਜ਼ਰੀਏ ਨਾਲ ਦੇਖਦੇ ਆ ਕਿ ਪਖੰਡ ਦੇ ਨਜ਼ਰੀਏ ਨਾਲ ਦੇਖਦੇ ਆ, ਇਹ ਉਹਨਾਂ ਦੀ ਸੋਚ ਦੇ ਉੱਪਰ ਨਿਰਭਰ ਹੈ ਜੀ।
ਨਹੀਂ, ਹੁਣ ਜਿਵੇਂ ਕਿ ਹੁਣ ਆਪਾਂ ਪਾਸਟਰ ਬਲਜਿੰਦਰ ਦੀ ਗੱਲ ਕਰੀਏ ਤਾਂ ਜੋ ਮਾਮਲਾ ਸਾਹਮਣੇ ਆਇਆ ਰੇਪ ਦਾ, ਉਸ ਤੋਂ ਬਾਅਦ ਇੱਕ ਹੋਰ ਪਾਸਟਰ ਦਾ ਮਾਮਲਾ ਆ ਗਿਆ ਕਿ ਉਹਦੇ ਤੇ ਐਲੀਗੇਸ਼ਨ ਲੱਗੇ ਕਿ ਉਹ ਬੱਚੀ ਨਾਲ ਰੇਪ ਕੀਤਾ ਸੀ, ਬੱਚੀ ਦੀ ਡੈਥ ਹੋ ਗਈ ਹੈ। ਇਹ ਚੀਜ਼ਾਂ ਫਿਰ ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਕਿਤੇ ਨਾ ਕਿਤੇ ਸਵਾਲ ਨਹੀਂ ਖੜੇ ਹੁੰਦੇਗੇ ਵੀ ਈਸਾਈ ਭਾਈਚਾਰੇ ਦੇ ਲੋਕ ਜੋ ਧਰਮ ਦੀ ਗੱਲ ਕਰਦੇ ਹੋਣ ਤੇ ਉਹਨਾਂ ਦੇ ਉੱਪਰ ਅਜਿਹੇ ਮਾਮਲੇ ਹੋਣ?
ਦੇਖੋ ਜੀ, ਇਹ ਜਿਹੜਾ ਮੁੱਦਾ ਹੈ ਬੜਾ ਸੈਂਸਿਟਿਵ ਮੁੱਦਾ ਹੈ। ਇਹਦੇ ਉੱਪਰ ਸੋਚਣਾ ਸਾਨੂੰ ਹਰੇਕ ਨੂੰ ਬਣਦਾ ਹੈ, ਉਹ ਭਾਵੇਂ ਈਸਾਈ ਧਰਮ ਦੇ ਵਿੱਚ ਵੀ ਹੈ ਤੇ ਭਾਵੇਂ ਨਹੀਂ ਵੀ ਹੈ। ਕਿਉਂਕਿ ਇਹ ਜਿਹੜੀ ਪੁਸ਼ਟੀ ਜਦੋਂ ਅਸੀਂ ਦੇਖਦੇ ਹਾਂ, ਇਹ ਹੌਲੀ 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 ਜਿਹੜੀ ਇਹਦੀ ਸਾਰੀ ਸੱਚਾਈ ਸਾਹਮਣੇ ਆ ਰਹੀ ਹੈ। ਬੀਤੇ ਦਿਨਾਂ ਦੇ ਵਿੱਚ ਸ਼ਾਇਦ ਜੇਕਰ ਤੁਸੀਂ ਇਸ ਚੀਜ਼ ਨੂੰ ਦੇਖਿਆ ਹੋਵੇਗਾ ਕਿ ਪ੍ਰੋਫਟ ਬਲਜਿੰਦਰ ਜੀ ਦੇ ਉੱਪਰ ਜਿਹੜਾ ਦੋਸ਼ ਲੱਗਾ ਹੋਇਆ, ਆਪਾਂ ਉਸ ਵਿਸ਼ੇ ਦੇ ਉੱਪਰ ਹੁਣ ਥੋੜਾ ਜਿਹਾ ਚੱਲਦੇ ਹਾਂ ਕਿ ਉਹਨਾਂ ਦੇ ਉੱਪਰ ਜਿਹੜਾ ਦੋਸ਼ ਲੱਗਾ ਬਲਾਤਕਾਰ ਦਾ, ਤੇ ਉਹਨਾਂ ਦੀ ਜਦੋਂ ਸੱਚਾਈ ਹੌਲੀ ਹੌਲੀ ਦੋ ਚੌਂ ਦਿਨਾਂ ਦੇ ਵਿੱਚ ਸਾਹਮਣੇ ਆਈ, ਤਾਂ ਉਹਦੇ ਵਿੱਚ ਇੱਕ ਵੀਡੀਓ ਹੋਰ ਵੀ ਸਾਹਮਣੇ ਆਈ ਹੈ ਕਿ ਜਿਹਦੇ ਵਿੱਚ ਉਹ ਲੜਕੀ ਜਿਹਨੇ ਐਲੀਗੇਸ਼ਨ ਲਾਇਆ, 2018 ਵਾਲਾ ਮਾਮਲਾ ਹੈ, ਉਹਦੇ ਹੀ ਸਹੁਰੇ ਨੇ ਆਪਣੀ ਇੱਕ ਵੀਡੀਓ ਜਾਰੀ ਕੀਤੀ। ਉਹਦੇ ਵਿੱਚ ਕਿਹਾ ਗਿਆ, ਕੁਝ ਸਾਡੇ ਲੀਡਰ ਸਾਹਿਬਾਨ ਵੀ ਇਸ ਮਾਮਲੇ ਦੇ ਵਿੱਚ ਸ਼ਾਮਲ ਸੀਗੇ ਜਦੋਂ ਇਹਦੀ ਤਫਤੀਸ਼ ਕੀਤੀ ਜਾਂਦੀ।
ਬਿਲਕੁਲ ਬਿਲਕੁਲ।
ਸੋ ਉਹਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀ ਲੜਕੀ ਨੇ ਪਹਿਲੋਂ ਵੀ ਦੋ ਵਿਅਕਤੀਆਂ ਨੂੰ ਬਲੈਕਮੇਲ ਕਰਕੇ ਉਹਨਾਂ ਦੇ ਉੱਪਰ ਬਲਾਤਕਾਰ ਦਾ ਪਰਚਾ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਵੇਂ ਨਾ ਕਿਵੇਂ ਕਰਕੇ ਉਹਨਾਂ ਦਾ ਕੰਪਰੋਮਾਈਜ਼ ਹੋ ਗਿਆ ਤੇ ਲੜਕੀ ਪਿੱਛੇ ਹਟ ਗਈ। ਪਰ ਜੇਕਰ ਗੱਲ ਕਰੀਏ ਇਸ ਟਾਈਮ ਦੀ, ਜਿਹੜਾ ਮੌਜੂਦਾ ਹਾਲਾਤ ਚੱਲਦੇ ਪਏ ਪ੍ਰੋਫਟ ਬਲਜਿੰਦਰ ਜੀ ਦੀ, ਪ੍ਰੋਫਟ ਬਲਜਿੰਦਰ ਜੀ ਦੀ ਅਸੀਂ ਮੰਨਦੇ ਹਾਂ ਕਿ ਹਜੇ ਤੱਕ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਹੋਈ। ਹਾਂ, ਅਸੀਂ ਇਹ ਨਹੀਂ ਹੈ ਕਿ ਪ੍ਰੋਫਟ ਬਲਜਿੰਦਰ ਜੀ ਨੂੰ ਅਸੀਂ ਸਮਰਥਨ ਦਿੰਦੇ ਹਾਂ, ਪਰ ਇਸ ਗੱਲ ਨਾਲ ਅਸੀਂ ਬਿਲਕੁਲ ਵੀ ਸਹਿਮਤ ਨਹੀਂ ਹੈ ਜਿਹੜਾ ਕੋਰਟ ਦਾ ਫੈਸਲਾ ਬਿਲਕੁਲ ਗਲਤ ਹੈ। ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਹਰੇਕ ਧਰਮ ਦੇ ਵਿੱਚ ਇਹੋ ਜਿਹੇ ਕੁਝ ਸ਼ਰਾਰਤੀ ਬੰਦੇ ਹੁੰਦੇ ਆ ਜਿਹੜੇ ਧਰਮ ਨੂੰ ਲੀਕ ਲਾਉਂਦੇ ਆ।
ਬਿਲਕੁਲ।
ਉਹ ਭਾਵੇਂ ਹਿੰਦੂ ਧਰਮ ਚ ਲਾ ਲਓ, ਭਾਵੇਂ ਸਿੱਖ ਧਰਮ ਚ ਲਾ ਲਓ, ਤੇ ਭਾਵੇਂ ਈਸਾਈ ਧਰਮ ਚ ਲਾ ਲਓ, ਤੇ ਭਾਵੇਂ ਮੁਸਲਮਾਨ ਧਰਮ ਚ ਲਾ ਲਓ। ਕੀ ਪ੍ਰੋਫਟ ਬਲਜਿੰਦਰ ਜੀ ਨੂੰ ਸਜ਼ਾ ਸੁਣਾਉਣ ਤੋਂ ਪਹਿਲਾਂ ਕੀ ਕਦੀ ਬਲਾਤਕਾਰ ਨਹੀਂ ਹੋਏ? ਜੇਕਰ ਦੇਖਿਆ ਜਾਵੇ ਸਾਡੇ ਈਸਾਈ ਭਾਈਚਾਰੇ ਦੇ ਵਿੱਚ ਵੀ ਪਿਛਲੇ 2 ਸਾਲਾਂ ਦੇ ਵਿੱਚ ਤਿੰਨ ਚਾਰਾਂ ਭੈਣਾਂ ਦੇ ਨਾਲ ਅਜਿਹੀ ਘਟਨਾ ਵਾਪਰੀ ਹੈ, ਪਰ ਅੱਜ ਤੱਕ ਪ੍ਰਸ਼ਾਸਨ ਨੇ ਉਹਦੀ ਪੈਰਵਾਈ ਨਹੀਂ ਕੀਤੀ, ਨਾ ਹੀ ਸਰਕਾਰ ਨੇ ਪੈਰਵਾਈ ਕੀਤੀ ਹੈ। ਪਰ ਬਥੇਰੇ ਇਹ ਤੋਂ ਪਹਿਲਾਂ ਵੀ ਬਲਾਤਕਾਰ ਹੋਏ, ਪਰ ਇਹ ਜਿਹੜੀ ਸਜ਼ਾ ਜਿਹੜੀ ਪ੍ਰੋਫਟ ਬਲਜਿੰਦਰ ਜੀ ਨੂੰ ਮਿਲੀ ਹੈ, ਇਹ ਸਜ਼ਾ ਦੇ ਕੋਰਟ ਦੇ ਫੈਸਲੇ ਨੂੰ ਮੈਂ ਰੱਦ ਕਰਦਾ, ਕੋਰਟ ਦੇ ਫੈਸਲੇ ਨੂੰ ਮੈਂ ਨਹੀਂ ਮੰਨਦਾ।
ਨਹੀਂ, ਮਤਲਬ ਤੁਹਾਡਾ ਕੀ ਵੀ ਕੋਰਟ ਨੇ ਅਕਸਰ, ਕਿਉਂਕਿ ਕਿਹਾ ਜਾਂਦਾ ਕਿ ਕੋਰਟ ਦੇ ਵਿੱਚ ਤਾਂ ਸਬੂਤ ਦਿੱਤੇ ਜਾਂਦੇ ਆ, ਸਬੂਤਾਂ ਦੇ ਆਧਾਰ ਤੇ ਕਾਰਵਾਈ ਹੁੰਦੀ ਹੈ। ਫਿਰ ਤੁਸੀਂ ਨੂੰ ਲੱਗਦਾ ਕਿ ਇਹ ਸਬੂਤ ਗਲਤ ਠਹਿਰਾਏ ਗਏ ਜਾਂ ਕਿਤੇ ਪੋਲੀਟੀਕਲ ਤੌਰ ਤੇ ਚੀਜ਼ ਹੋਈ ਹੈ?
ਦੇਖੋ ਜੀ, ਅਸੀਂ ਤਾਂ ਇਸ ਨੂੰ ਪੋਲੀਟੀਕਲ ਤੌਰ ਤੇ ਹੀ ਦੇਖਾਂਗੇ, ਕਿਉਂਕਿ ਦੇਖਿਆ ਜਾਵੇ ਤੇ ਇਹ ਤੋਂ ਪਹਿਲਾਂ, ਮੈਂ ਪਹਿਲਾਂ ਬੋਲਿਆ, ਇਹ ਤੋਂ ਪਹਿਲਾਂ ਵੀ ਬਥੇਰੇ ਬਲਾਤਕਾਰ ਹੋਏ, ਉਹਨਾਂ ਦੇ ਉੱਪਰ ਪਰਚੇ ਵੀ ਹੋਏ ਆ।
ਹੋਏ ਆ, ਬਿਲਕੁਲ।
ਪਰ ਇਹ ਜਿਹੜੀ ਸਜ਼ਾ ਪ੍ਰੋਫੈਟ ਬਲਜਿੰਦਰ ਨੂੰ ਮਿਲੀ ਹੈ, ਇਹ ਉਹਨਾਂ ਨੂੰ ਕਿਉਂ ਨਹੀਂ ਮਿਲੀ? ਕਿ ਹਿੰਦੂ ਧਰਮ ਦੇ ਲੋਕ, ਠੇਕੇਦਾਰਾਂ ਨੇ ਕੀ ਉਹਨਾਂ ਨੇ ਨੀ ਬਲਾਤਕਾਰ ਕੀਤੇ? ਸਿੱਖ ਧਰਮ ਦੇ ਵਿੱਚ ਵੀ ਬਥੇਰੇ ਅਜਿਹੇ ਸ਼ਰਾਰਤੀ ਬੰਦੇ ਆ, ਉਹਨਾਂ ਨੇ ਵੀ ਬਥੇਰੇ ਕਈਆਂ ਨੇ ਬਲਾਤਕਾਰ ਕੀਤੇ ਆ, ਅਤੇ ਮੁਸਲਮਾਨ ਧਰਮ ਦੇ ਵਿੱਚ ਵੀ ਹੈਗੇ ਆ। ਤੇ ਮੈਂ ਇਹ ਨਹੀਂ ਕਹਿੰਦਾ ਸਾਡੇ ਧਰਮ ਦੇ ਵਿੱਚ ਵੀ ਹੋਣਗੇ। ਮੰਨ ਲਓ ਪ੍ਰੋਫੈਟ ਬਲਜਿੰਦਰ ਸਿੰਘ ਜੀ ਨੇ ਜੇ ਕੀਤਾ ਹੈ, ਤੇ ਮੈਂ ਤਾਂ ਇਸ ਗੱਲ ਨੂੰ ਲੈ ਕੇ ਚੱਲੂੰਗਾ, ਜੇ ਬਲਾਤਕਾਰ ਹੋਇਆ ਤੇ ਸਹਿਮਤੀ ਨਾਲ ਹੋਇਆ, ਜੇ ਨਹੀਂ ਕੀਤਾ ਤੇ ਸਮਝ ਲਓ ਹੋਇਆ ਹੀ ਨਹੀਂ। ਪਰ ਜੇ ਪ੍ਰੋਫੈਟ ਬਲਜਿੰਦਰ ਸਿੰਘ ਜੀ ਨੂੰ, ਕਿਉਂਕਿ ਇਹ ਜਿਹੜੀ ਧਾਰਾ ਦੀ ਜੇਕਰ ਆਪਾਂ ਸਜ਼ਾ ਦੇਖੀਏ ਤਾਂ ਲਗਭਗ 20 ਸਾਲ ਹੈ, ਇਹ ਤੋਂ ਵੱਧ ਨਹੀਂ, ਪਰ ਪ੍ਰੋਫੈਟ ਬਲਜਿੰਦਰ ਜੀ ਨੂੰ ਜਿਹੜੀ ਸਜ਼ਾ ਮਿਲੀ ਹੈ ਇਹ ਬੜੀ ਹੀ ਗਹਿਰੀ ਹੈ। ਇਹ ਬੜਾ ਸੋਚਣ ਦਾ ਵਿਸ਼ਾ ਹੈ, ਇਹਦੇ ਪਿੱਛੇ ਕੀ ਪ੍ਰੋਪੇਗੈਂਡਾ ਹੈ, ਕੀ ਨਹੀਂ ਹੈ, ਇਹ ਸੋਚਣ ਦਾ ਵਿਸ਼ਾ ਹੈ। ਸਾਨੂੰ ਇਸ ਵਿਸ਼ੇ ਦੇ ਉੱਪਰ ਸੋਚਣਾ ਚਾਹੀਦਾ ਹੈ ਕਿ ਇਹ ਕਿਹੜੀ ਚੀਜ਼ ਹੈ ਜਾਂ ਕਿਹੜੇ ਲੋਕ ਨੇ ਜਿਹੜੇ ਸਾਨੂੰ ਆਪਸ ਦੇ ਵਿੱਚ ਸਾਡੀ ਜਿਹੜੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਪਏ ਆ।
ਹਾਂ, ਇਹਦੇ ਚ ਆਪਾਂ ਹੋਰ ਗੱਲ ਕਰੀਏ ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਜਦੋਂ ਕੋਈ ਵਿਵਾਦ ਖੜਾ ਹੁੰਦਾ ਹੈ ਹਨਾ, ਉਸ ਤੋਂ ਬਾਅਦ ਫਿਰ ਇੰਟਰਵਿਊ ਵਗੈਰਾ ਚੱਲ ਪੈਂਦੀਆਂ ਨੇ, ਕਾਫੀ ਕੁਝ ਬਿਆਨ ਸਾਹਮਣੇ ਆਉਂਦੇ ਨੇ, ਕੋਈ ਪਾਸਟਰ ਦੂਜੇ ਪਾਸਟਰ ਦੇ ਉਲਟ, ਕਿਉਂਕਿ ਤੁਹਾਡੇ ਵਿੱਚ ਕਿਤੇ ਨਾ ਕਿਤੇ ਧੜੇਬਾਜ਼ੀ ਨਜ਼ਰ ਆਉਂਦੀ ਆ ਵੀ ਕਿਤੇ ਦੂਜੇ ਦੇ ਉਲਟ ਬੋਲਦੇ ਨੇ। ਹੁਣ ਕਿਤੇ ਕਿਹਾ ਜਾਂਦਾ ਵੀ ਇਹ ਚੀਜ਼ ਮੰਨ ਲਓ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇਹ ਤੁਹਾਡੇ ਇੱਥੇ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦੀ ਦੇਗ ਨਹੀਂ ਲਈ ਜਾਂਦੀ ਗੀ, ਵੀ ਬਾਈਬਲ ਦੇ ਵਿੱਚ ਇਹ ਚੀਜ਼ ਲਿਖੀ ਹੋਈ ਆ, ਕਿ ਵਾਕਈ ਇਹ ਚੀਜ਼ਾਂ ਨੇ ਕਿ ਤੁਸੀਂ ਦੂਜੇ ਧਰਮ ਦੀ ਚੀਜ਼ਾਂ ਨੂੰ ਰੋਕਦੇ ਹੋ ਕਿ ਇੱਥੇ ਇਹ ਚੀਜ਼ ਇਹ ਨਹੀਂ ਕਰਨੀ ਕਿ ਜਾਂ ਇਹ ਨਹੀਂ ਕਰਨੀ ਕਿ ਬਾਈਬਲ, ਕਿਉਂਕਿ ਧਰਮ ਦੀ ਗੱਲ ਕਰੀਏ ਤਾਂ ਹਰ ਇੱਕ ਧਰਮ ਇਹੀ ਕਹਿੰਦਾ ਕਿ ਇਨਸਾਨੀਅਤ ਨੂੰ ਪਿਆਰ ਕਰੋ, ਇਨਸਾਨ ਨੂੰ ਪਹਿਲ ਦਿਓ, ਗਰੀਬ ਤੇ ਮਜ਼ਦੂਰਾਂ ਦੀ ਜਿਹੜੀ ਆਵਾਜ਼ ਬਣੋ, ਉਹਨਾਂ ਦੀ ਆਵਾਜ਼ ਚੁੱਕੋ, ਹਰ ਇੱਕ ਦਾ ਸਾਥ ਦਿਓ।
ਬਿਲਕੁਲ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰੂੰਗਾ ਜਿਹੜੇ ਆਪਸੀ ਵਾਦ ਵਿਵਾਦ ਦੀ। ਸੋ ਕੁਝ ਲੋਕ ਅਜਿਹੇ ਹੁੰਦੇ ਜਿਹੜੀ ਆਪਸ ਦੇ ਵਿੱਚ ਆਪਦੇ ਘਰ ਦੇ ਵਿੱਚ, ਜੋ ਮੰਨ ਕੇ ਆਪਾਂ ਪਰਿਵਾਰ ਦੇ ਵਿੱਚ ਕੁਝ ਮੈਂਬਰ ਰਹਿ ਰਹੇ ਹਾਂ, ਤੋ ਕਿਤੇ ਨਾ ਕਿਤੇ ਨੋਕ ਝੋਕ ਤਾਂ ਸਾਡੇ ਪਰਿਵਾਰ ਦੇ ਵਿੱਚ ਚੱਲਦੀ ਰਹਿੰਦੀ ਹੈ। ਉਹ ਵਿਸ਼ਾ ਕੋਈ ਐਡਾ ਕੋਈ ਖਾਸ ਵਿਸ਼ਾ ਨਹੀਂ, ਪਰ ਜੇਕਰ ਗੱਲ ਕਰੀਏ ਆਪਾਂ ਦੇਗ ਦੀ, ਬਾਈਬਲ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਬਾਈਬਲ ਸਪਸ਼ਟ ਇਹਨੂੰ ਮਨਾ ਵੀ ਨਹੀਂ ਕਰਦੀ ਤੇ ਬਾਈਬਲ ਇਹਨੂੰ ਹਾਂ ਵੀ ਨਹੀਂ ਕਰਦੀ। ਕਿਉਂਕਿ ਮੈਂ ਪਹਿਲਾਂ ਹੀ ਬੋਲਿਆ, ਹਰੇਕ ਧਰਮ ਦੀ ਆਪਣੀ ਆਪਣੀ ਮਰਿਆਦਾ ਹੈ।
ਮਰਿਆਦਾ ਬਿਲਕੁਲ।
ਦੂਜੇ ਧਰਮਾਂ ਦੀ ਜੇਕਰ ਭਗਤੀ ਕਰਨ ਦੀ ਆਪਣੀ ਮਰਿਆਦਾ ਹੈ। ਜਿਸ ਤਰ੍ਹਾਂ ਆਪਾਂ ਫੋਰ ਐਗਜ਼ਾਮਪਲ ਦੇਖਦੇ ਹਾਂ, ਸਿੱਖ ਧਰਮ 'ਚ ਆਪਾਂ ਜਾਂਦੇ ਹਾਂ, ਸਿੱਖ ਧਰਮ ਦੇ ਵਿੱਚ ਕੁਝ ਅਜਿਹੀਆਂ ਮਰਿਆਦਾ ਜਿਨ੍ਹਾਂ ਦੇ ਵਿੱਚ ਆਪਾਂ ਨਾਨ ਵੈਜ ਨਹੀਂ ਖਾ ਸਕਦੇ।
ਨਹੀਂ ਖਾ ਸਕਦੇ, ਬਿਲਕੁਲ।
ਪਰ ਕ੍ਰਿਸਚੀਅਨਿਟੀ ਦੇ ਵਿੱਚ ਅਸੀਂ ਖਾ ਸਕਦੇ ਹਾਂ, ਕਿਉਂਕਿ ਉਹਨਾਂ ਦੀ ਮਰਿਆਦਾ ਕੁਝ ਅਲੱਗ ਹੈ ਤੇ ਸਾਡੀ ਮਰਿਆਦਾ ਕੁਝ ਅਲੱਗ ਹੈ। ਪਰ ਜਦੋਂ ਅਸੀਂ ਪਵਿੱਤਰ ਸ਼ਾਸਤਰ ਬਾਈਬਲ ਨੂੰ ਪੜ੍ਹਦੇ, ਉੱਥੇ ਲਿਖਿਆ ਜੇਕਰ ਤੁਸੀਂ ਖਾ ਲਏ ਤਾਂ ਕੁਝ ਘਾਟਾ ਵੀ ਨਹੀਂ, ਨਾ ਖਾਓ ਤਾਂ ਕੁਝ ਵਾਧਾ ਵੀ ਨਹੀਂ। ਮਤਲਬ ਜੇ ਖਾ ਵੀ ਲਓ ਕੋਈ ਨੁਕਸਾਨ ਵੀ ਨਹੀਂ ਹੈ। ਗੱਲ ਸਾਡੇ ਮੁੱਕਦੀ ਹੈ, ਹਾਂਜੀ, ਸਾਡੇ ਮਨ ਦੀ ਸੰਤੁਸ਼ਟੀ ਤੇ ਵਿਸ਼ਵਾਸ ਦੇ ਆ ਕੇ ਮੁੱਕਦੀ ਹੈ।
ਮਨ ਦੀ ਗੱਲ ਹੈ।
ਕਿਉਂਕਿ ਮੈਂ ਤਾਂ ਇਸ ਗੱਲ ਨੂੰ ਮੰਨ ਕੇ ਚੱਲੂੰਗਾ ਕਿ ਕੁਝ ਅਜਿਹੇ ਅਗਿਆਨਤ ਲੋਕ ਹੁੰਦੇ ਆ ਜਿਹੜੇ ਇਸ ਤਰ੍ਹਾਂ ਦਾ ਪ੍ਰਚਾਰ ਕਰਦੇ ਨੇ। ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਇੱਕ ਅਜਿਹਾ ਗੁਲਦਸਤਾ ਹੈ ਜਿਹਦੇ ਵਿੱਚ ਹਰੇਕ ਤਰ੍ਹਾਂ ਦਾ ਫੁੱਲ ਹੈ।
ਬਿਲਕੁਲ, ਬਿਲਕੁਲ।
ਇਸ ਲਈ ਪੰਜਾਬ ਦੇ ਵਿੱਚ ਹਰੇਕ ਧਰਮ ਦੇ ਲੋਕ ਰਹਿੰਦੇ ਨੇ, ਹਿੰਦੂ ਵੀ ਰਹਿੰਦੇ ਨੇ, ਸਿੱਖ ਵੀ ਰਹਿੰਦੇ, ਮੁਸਲਮਾਨ ਵੀ ਰਹਿੰਦੇ, ਈਸਾਈ ਵੀ ਰਹਿੰਦੇ ਆ। ਤੇ ਪੰਜਾਬ ਇੱਕ ਅਜਿਹਾ ਸੂਬਾ ਹੈ ਜਿਹਦੇ ਵਿੱਚ ਹਰੇਕ ਵਰਗ, ਹਰੇਕ ਜਾਤੀ ਤੇ ਹਰੇਕ ਧਰਮ ਦੇ ਲੋਕ ਮਿਲ ਕੇ ਰਹਿੰਦੇ ਆ।
ਕਿ ਮੈਂ ਅੱਜ as a being a leader ਵੀ ਤੇ ਐਜ਼ ਬੀਇੰਗ ਅ ਪਾਸਟਰ ਵੀ, ਮੈਂ ਨਹੀਂ ਅੱਜ ਤੱਕ ਨਾ ਮੈਂ ਆਪਣੇ ਆਪ ਨੂੰ ਕਦੀ ਢਾਲਿਆ। ਮੈਂ ਫਰੀਦਕੋਟ ਦੇ ਵਿੱਚ ਤੁਸੀਂ ਦੇਖਦੇ ਹੋ ਆਪਣੀ ਅਪਡੇਟ, ਹਰੇਕ ਜਥੇਬੰਦੀ ਨਾਲ ਆਪਣਾ ਮੋਹ ਪ੍ਰੇਮ ਹੈ। ਤੋ ਸਾਡੇ ਦੂਜੇ ਜੇਕਰ ਆਪਾਂ ਦੂਜੇ ਭਰਾਵਾਂ ਦੇ ਵੱਲ ਧਿਆਨ ਕਰੀਏ ਜਿਹੜੇ ਪ੍ਰਭੂ ਦੇ ਵਿੱਚ ਨਹੀਂ, ਉਹਨਾਂ ਦੇ ਕਈਆਂ ਦੇ ਦਿਨ ਤਿਉਹਾਰ ਜਿਹੜੇ ਆਉਂਦੇ ਆ, ਐਤਵਾਰ ਆਉਂਦੇ ਆ, ਮੈਂ ਸਮੇਂ ਚੋਂ ਸਮਾਂ ਕੱਢ ਕੇ ਕਈਆਂ ਦੇ ਡੈਥ ਹੋ ਜਾਂਦੀ ਹੈ, ਭੋਗ ਗੁਰਦੁਆਰਾ ਸਾਹਿਬ ਦੇ ਵਿੱਚ ਪਾਇਆ ਜਾਂਦਾ। ਇਹਦੇ ਨਾਲ ਇਹ ਨਹੀਂ ਕਿ ਮੇਰਾ ਰੁਤਬਾ ਘਟ ਗਿਆ, ਮੇਰੀ ਮਨਸ਼ਾ ਕੀ ਅੰਦਰ ਜਾਣ ਦੀ, ਗੱਲ ਉਹਦੇ ਤੇ ਮੁੱਕਦੀ ਹੈ। ਹੁਣ ਜੇ ਮੈਂ ਗੱਲ ਕਰਾਂ ਕਿ ਪ੍ਰਸ਼ਾਦ ਦੀ, ਪ੍ਰਸ਼ਾਦ ਖਾਣਾ ਕੋਈ ਗੁਨਾਹ ਨਹੀਂ ਹੈ, ਮੈਂ ਇਸ ਗੱਲ ਨੂੰ ਗੁਨਾਹ ਨਹੀਂ ਮੰਨਦਾ, ਇਹ ਮੇਰੀ ਆਪਣੀ ਸੋਚ।
ਤੁਸੀਂ ਖਾਂਦੇ ਹੋ?
ਮੈਂ ਖਾਂਦਾ, ਲਿਆਓ, ਕਿਉਂਕਿ ਸਪਸ਼ਟੀਕਰਨ ਦੇਖੋ, ਮੈਂ ਪਹਿਲਾਂ ਬੋਲਿਆ ਮਰਿਆਦਾ ਹੈ। ਹਾਂ, ਅਸੀਂ ਚੜਾਵੇ ਦਾ ਪ੍ਰਸ਼ਾਦ ਨਹੀਂ ਖਾਂਦੇ। ਮੈਂ ਕਹਿੰਦਾ ਵੀ ਹੁਣ ਚਲੋ ਤੁਸੀਂ ਜਿੱਥੇ ਮੇਰਾ ਲਾਈਵ ਟੈਲੀਕਾਸਟ ਕਰਨਾ, ਚਲੋ ਗੁਰਦੁਆਰਾ ਸਾਹਿਬ ਜਾਣੇ, ਆਪਾਂ ਬੈਠ ਕੇ ਲੰਗਰ ਵੀ ਛਕਦੇ ਪ੍ਰਸ਼ਾਦ।
ਕਿਉਂਕਿ ਕਈ ਚੜਾਵੇ ਦੇ ਕਈ ਥਾਵਾਂ ਤੇ ਹੋ ਜਾਂਦਾ। ਬਾਕੀ ਤੁਹਾਡੀ ਗੱਲ ਸਹੀ ਹੈ ਕਿ ਇਹਦੇ ਵਿੱਚ ਕਿਉਂਕਿ ਮੁਸਲਮਾਨ ਭਾਈਚਾਰੇ ਦੇ ਕਾਫੀ ਸਾਡੇ ਸਰੋਤੇ ਨੇ, ਉਹ ਵੀ ਕਹਿੰਦੇ ਆ ਵੀ ਅਸੀਂ ਇਹ ਚੀਜ਼ ਚੜਾਵੇ ਦੀ ਨਹੀਂ ਖਾਂਦੇ।
ਬਿਲਕੁਲ ਜੀ ਬਿਲਕੁਲ, ਚੜਾਵੇ ਦਾ ਨਹੀਂ ਅਸੀਂ ਖਾਂਦੇ, ਪੈ ਕੇ ਲੰਗਰ ਛਕਣ ਨੂੰ ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈ। ਬਾਈਬਲ ਇਸ ਗੱਲ ਦੀ ਮਨਾਹੀ ਨਹੀਂ ਕਰਦੀ, ਨਾ ਹੀ ਪ੍ਰਸ਼ਾਦ ਲੈਣ ਦੀ। ਬਾਹਰ ਚੜਾਵੇ ਦਾ ਨਹੀਂ ਅਸੀਂ ਖਾਂਦੇ, ਦੂਜੇ ਨੂੰ ਸਾਨੂੰ ਕੋਈ ਦਿੱਕਤ।
ਇਹਦੇ ਚ ਫਿਰ ਕਾਰਨ ਕੀ ਰਿਹਾ? ਤੁਸੀਂ ਜਿਵੇਂ ਹੁਣ ਗੱਲਬਾਤ ਕੀਤੀਆਂ ਵੀ ਤੁਸੀਂ ਦੇਗ ਵੀ ਖਾ ਲੈਂਦੇ ਹੋ, ਗੁਰਦੁਆਰਾ ਸਾਹਿਬ ਵੀ ਜਾਂਦੇ ਹੋ, ਹਰ ਇੱਕ ਆਪਸੀ ਭਾਈਚਾਰਕ ਸਾਂਝ ਦੇ ਵਿੱਚ ਜਾਂਦੇ ਹੋ, ਫਿਰ ਕਾਰਨ ਕੀ ਰਹਿੰਦਾ, ਕਿਉਂ ਇਹ ਮੁੱਦੇ ਉੱਠਦੇ ਨੇ ਕਿ ਵਾਕਈ ਜੀ ਪਾਸਟਰ ਇਹ ਨਹੀਂ ਕਰਦੇ ਜੀ? ਕੀ ਕਾਰਨ ਹੈ ਕਿ ਤੁਹਾਡੇ ਦੇ ਵਿੱਚ ਵੀ ਕਮੀਆਂ ਨੇ ਕਿ ਜਿਹੜੀ ਇਹ ਚੀਜ਼ ਤੁਸੀਂ ਕਲੀਅਰ ਨਹੀਂ ਕਰ ਪਾਉਂਦੇ?
ਦੇਖੋ ਜੀ, ਮੈਂ ਤਾਂ ਇਸ ਗੱਲ ਨੂੰ ਸਮਝੂਗਾ, ਕੁਝ ਲੋਕ ਮੀਡੀਆ ਸਾਹਮਣੇ ਆ ਕੇ ਥੋੜਾ ਜਜ਼ਬਾਤੀ ਹੋ ਜਾਂਦੇ ਆ, ਜਾਂ ਇਸ ਨੂੰ ਅਨਪੜ੍ਹਤਾ ਲਾ ਲਓ ਤੇ ਜਾਂ ਜਜ਼ਬਾਤੀ ਲਾ ਲਓ। ਕਿਉਂਕਿ ਦੇਖੋ, ਜੇਕਰ ਆਪਾਂ ਕੁਝ ਵੀ ਮੀਡੀਆ ਦੇ ਸਾਹਮਣੇ ਕੋਈ ਆਪਣਾ ਪੱਖ ਰੱਖਦੇ ਹਾਂ, ਇੱਕ ਮੀਡੀਆ ਇੱਕ ਅਜਿਹਾ ਪਲੇਟਫਾਰਮ ਹੈ ਜਿਹਦੇ ਰਾਹੀਂ ਆਪਣੀ ਆਵਾਜ਼ ਅਸੀਂ ਲੋਕਾਂ ਤੱਕ ਪਹੁੰਚਾ ਸਕਦੇ ਹਾਂ।
ਬਿਲਕੁਲ ਬਿਲਕੁਲ।
ਤੋ ਇਹ ਅਨਪੜ੍ਹਤਾ ਦੀਆਂ ਗੱਲਾਂ ਹੈ, ਦੇਖੋ ਭਾਈਚਾਰਕ ਸਾਂਝ ਤੋੜਨ ਦੀਆਂ ਗੱਲਾਂ, ਕਿਉਂਕਿ ਸਾਡੇ ਧਰਮਾਂ ਦੇ ਵਿੱਚ, ਹਰੇਕ ਧਰਮ ਦੇ ਵਿੱਚ ਕਿਤੇ ਨਾ ਕਿਤੇ ਸ਼ਰਾਰਤੀ ਬੰਦੇ ਤਾਂ ਬੈਠੇ ਹੀ।
ਬਿਲਕੁਲ, ਉਹ ਤਾਂ ਪਹਿਲਾਂ ਬੈਠੇ ਆ ਜੀ, ਇਹ 'ਚ ਕੋਈ ਦੋ ਰਾਏ ਨਹੀਂ।
ਬਿਲਕੁਲ ਜੀ, ਜਿਹੜੇ ਆਪਸੀ ਭਾਈਚਾਰਕ ਸਾਂਝ ਤੋੜਨ ਦੀ ਕੋਸ਼ਿਸ਼ ਕਰਦੇ ਪਏ ਆ। ਤੋ ਮੈਂ ਸਮਝੂੰਗਾ ਕਿ ਅਜਿਹੇ ਲੋਕ ਨੇ ਜਿਹੜੇ ਭਾਈਚਾਰਕ ਸਾਂਝ ਨੂੰ ਤੋੜਦੇ, ਉਹ ਭਾਵੇਂ ਸਾਡੇ ਈਸਾਈ ਭਾਈਚਾਰੇ ਦੇ ਲੋਕ ਹੋਣ, ਭਾਵੇਂ ਹਿੰਦੂ ਭਾਈਚਾਰੇ ਦੇ ਲੋਕ ਹੋਣ, ਭਾਵੇਂ ਸਿੱਖ ਤੇ ਭਾਵੇਂ ਮੁਸਲਮਾਨ ਭਾਈਚਾਰੇ ਦੇ ਲੋਕ ਹੋਣ। ਮੈਂ ਇਹੋ ਜਿਹੇ ਜਿਹੜੇ ਵਿਅਕਤੀ ਨੇ ਉਹਨਾਂ ਦੀ ਮੈਂ ਸਪਸ਼ਟ ਅਤੇ ਕੜੇ ਸ਼ਬਦਾਂ ਦੇ ਵਿੱਚ ਮੈਂ ਨਿੰਦਾ ਕਰਦਾ। ਤੋ ਮੈਂ ਇਸ ਗੱਲ ਦੇ ਨਾਲ ਮੈਂ ਸਹਿਮਤ ਨਹੀਂ ਹੈਗਾ, ਕਿਉਂਕਿ ਬਾਈਬਲ ਨੂੰ ਜੇਕਰ ਦੇਖਿਆ ਜਾਵੇ ਕੱਲਾ, ਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਆਪਣੇ ਮਸੀਹ ਭਾਈਚਾਰੇ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਕੱਲਾ ਪ੍ਰਸ਼ਾਦ ਖਾਣਾ ਹੀ ਬਾਈਬਲ ਮਨਾ ਨਹੀਂ ਕਰਦੀ। ਜੇਕਰ ਗੱਲ ਆਵੇ ਤੇ ਲਾਉਣ ਪਾਉਣ ਦੇ ਵਿਸ਼ੇ ਦੇ ਉੱਪਰ ਬਹੁਤ ਗੱਲਾਂ ਹੈ, ਹਾਰ ਸ਼ਿੰਗਾਰ ਦੇ ਵਿਸ਼ੇ ਦੇ ਉੱਪਰ।
ਹਾਂ, ਉਹਦੇ ਤੇ ਅੱਗੇ ਧਿਆਨ ਨਹੀਂ ਦਿੰਦੇ ਆਪਣੇ।
ਉਹ ਉਧਰ ਧਿਆਨ ਨਹੀਂ ਜਾਂਦਾ। ਦਿਨਾਂ ਤਿਉਹਾਰਾਂ ਦੇ ਉੱਪਰ ਬਹੁਤ ਹੀ ਗੱਲਾਂ ਹੈ, ਹਨਾ। ਮਾਫੀ ਚਾਹੁੰਦਾ, ਮੈਂ ਪਹਿਲੋਂ ਬੋਲਿਆ ਕਿ ਸਾਡਾ ਜਿਹੜਾ ਹੈ, ਇਹ ਹਰੇਕ ਧਰਮ ਦੀ ਮਰਿਆਦਾ ਹੈ। ਹੁਣ ਬਾਈਬਲ ਕੋਈ ਵੀ ਤਿਉਹਾਰ ਸਾਨੂੰ ਮਨਾਉਣ ਤੋਂ ਮਨਾ ਕਰਦੀ ਹੈ। ਲੋਹੜੀਆਂ ਸਾਡੇ ਭਾਈਚਾਰੇ ਦੇ ਲੋਕ ਮਨਾਉਂਦੇ ਆ, ਦੀਵਾਲੀਆਂ ਸਾਡੇ ਭਾਈਚਾਰੇ ਦੇ ਲੋਕ ਮਨਾਉਂਦੇ ਨੇ। ਠੀਕ ਹੈ, ਦੁਨੀਆ ਦੇ ਜਿੰਨੇ ਵੀ ਦਿਨ ਤਿਉਹਾਰ ਸਾਡੇ ਸਾਲ ਭਰ ਦੇ ਵਿੱਚ ਹੁੰਦੇ ਆ ਸਾਡੇ ਭਾਈਚਾਰੇ, ਉਧਰ ਮਨਾਹੀ ਨਹੀਂ ਕਰਦੇ ਜਿੱਧਰ ਕਰਨੀ ਹੈ, ਤੇ ਜਿੱਧਰ ਨਹੀਂ ਕਰਨੀ ਤੇ ਉਧਰ ਭਾਈਚਾਰਕ ਸਾਂਝ ਤੋੜਨ ਦੇ ਲਈ ਐਵੇਂ ਮਨਾਹੀ ਕੀਤੀ ਜਾਂਦੀ।
ਜਾਣੀ ਕਿ ਕਿਤੇ ਭਰਮ ਭੁਲੇਖੇ ਜਿਹੜੇ ਹੈਗੇ ਸਾਡੇ ਆਪਸੀ ਆਪ ਲੋਕਾਂ ਨੇ ਵੀ, ਜਾਣੀ ਕਿ ਕ੍ਰਿਸਚੀਅਨ ਭਾਈਚਾਰੇ ਵੱਲੋਂ ਪਾਏ ਗਏ ਨੇ ਕਿ ਇਹ ਚੀਜ਼ਾਂ ਨੂੰ ਮੰਨਣ ਦੇ ਤੌਰ ਤੇ ਕਹਿ ਦਈਏ, ਜਿਵੇਂ ਤੁਸੀਂ ਕਿਹਾ ਵੀ ਸਾਡੇ ਇਹ ਤਿਉਹਾਰ ਨਹੀਂ ਮਨਾਉਂਦੇ, ਲੋਕੀ ਤਿਉਹਾਰ ਮਨਾ ਰਹੇ ਨੇ।
ਬਿਲਕੁਲ ਜੀ, ਦੇਖੋ ਜੀ, ਮੈਂ ਪਹਿਲਾਂ ਬੋਲਿਆ ਮਰਿਆਦਾ ਦੇ ਅਨੁਸਾਰ ਕੋਈ ਵੀ ਧਰਮ ਹੈ, ਹਰੇਕ ਧਰਮ ਦੀ ਮਰਿਆਦਾ ਹੈ। ਕਿਉਂਕਿ ਸਾਡੇ ਜਿਹੜੀ ਜੇਕਰ ਦੇਖਿਆ ਜਾਵੇ, ਬਾਈਬਲ ਇਸ ਗੱਲ ਨੂੰ ਸਪਸ਼ਟ ਕਰਦੀ ਹੈ ਕਿ ਕੋਈ ਵਚਨ 'ਚ ਲਿਖਿਆ, ਜਦੋਂ ਅਸੀਂ ਯਸਾਯਾਹ ਜਾਂ ਯਰਮੀਯਾਹ ਦੀ ਕਿਤਾਬ ਨੂੰ ਪੜ੍ਹਦੇ ਹਾਂ, ਉੱਥੇ ਲਿਖਿਆ ਪਰਮੇਸ਼ਰ ਬੋਲਦਾ ਹੈ ਕਿ ਦਿਨ ਅਤੇ ਤਿਉਹਾਰਾਂ ਤੋਂ ਮੇਰੇ ਜੀ ਨੂੰ ਸੂਗ ਆਉਂਦਾ ਹੈ। ਮਤਲਬ ਹੈ ਕਿ ਪਰਮੇਸ਼ਰ ਸਪਸ਼ਟ ਇਸ ਗੱਲ ਤੋਂ ਸਾਨੂੰ ਮਨਾਹੀ ਕਰਦਾ ਹੈ। ਕਿਉਂਕਿ ਵਚਨ 'ਚ ਜਦੋਂ ਰੋਮੀਆਂ 12 ਦੀ 2 ਨੂੰ ਅਸੀਂ ਪੜ੍ਹਦੇ ਹਾਂ, ਉੱਥੇ ਲਿਖਿਆ ਹੈ ਤੁਸੀਂ ਇਸ ਯੁੱਗ ਦੇ ਰੂਪ ਜਿਹੇ ਨਾ ਬਣੋ। ਇਸ ਯੁੱਗ ਦੇ ਵਿੱਚ ਜਿਹੜੇ ਲੋਕ ਕੰਮ ਕਰਦੇ ਆ ਤੇ ਉਹ ਪ੍ਰਭੂ ਨੂੰ ਮੰਨਣ ਵਾਲੇ, ਕਿਉਂਕਿ ਸਾਡਾ ਜਿਹੜਾ ਜੀਵਨ ਬਿਲਕੁਲ ਲੋਕਾਂ ਨਾਲੋਂ ਬਿਲਕੁਲ ਡਿਫਰੈਂਟ, ਅਲੱਗ ਹੈ। ਅਸੀਂ ਉਹਨਾਂ ਨਾਲ ਮੇਲ ਜੋਲ ਖਾ ਕੇ ਜੇ ਦੁਨੀਆ ਗਲਤ ਕੰਮ ਕਰੇ, ਜੋ ਕੰਮ ਉਹ ਕਰਨਗੇ ਪ੍ਰਭੂ ਨੂੰ ਮੰਨਣ ਵਾਲੇ ਲੋਕ ਨਹੀਂ ਕਰ ਸਕਦੇ, ਕਿਉਂਕਿ ਅਸੀਂ ਦੂਜਿਆਂ ਨਾਲੋਂ ਬਿਲਕੁਲ ਅਲੱਗ ਤਰੀਕੇ ਨਾਲ ਚੱਲਦੇ ਆ। ਸੋ ਮੇਰੇ ਕਹਿਣ ਦਾ ਭਾਵ, ਉਹ ਗੱਲ ਮੇਰੇ ਬੋਲਣ ਦਾ ਮਕਸਦ ਇਹ ਸੀਗਾ ਕਿ ਜਿੰਨੇ ਸਾਡੇ ਪਾਸਬਾਨ ਸਾਹਿਬਾਨ ਜਿੰਨੇ ਵੀ ਪ੍ਰਸ਼ਾਦ ਤੋਂ ਮਨਾ ਕਰਦੇ ਆ, ਇਹ ਪ੍ਰਸ਼ਾਦ ਬਾਈਬਲ ਦੇ ਵਿੱਚ ਮੈਂ ਤਾਂ ਇਸ ਗੱਲ ਨੂੰ ਹਾਂ ਵੀ ਨਹੀਂ ਸਮਝਦਾ ਤੇ ਨਾ ਵੀ ਨਹੀਂ ਸਮਝਦਾ। ਪਰ ਜਿਹੜੀਆਂ ਗੱਲਾਂ 'ਚ ਸਾਨੂੰ ਰੋਕਣਾ ਚਾਹੀਦਾ ਉਹਨਾਂ 'ਚ ਰੋਕੋ, ਜਿਨ੍ਹਾਂ 'ਚ ਨਹੀਂ ਰੋਕਣਾ ਚਾਹੀਦਾ ਉਹਨਾਂ 'ਚ ਅਸੀਂ ਰੋਕਦੇ ਨਹੀਂ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਇਹ ਜਿਹੜੀਆਂ ਗੱਲਾਂ ਹੈਗੀਆਂ ਸਾਡੇ ਭਾਈਚਾਰਕ ਸਾਂਝ ਦੇ ਵਿੱਚ ਫਿੱਕ ਪਾਉਣ ਵਾਲੀਆਂ ਗੱਲਾਂ ਹੈ, ਤੇ ਮੈਂ ਇਹਨਾਂ ਗੱਲਾਂ ਨਾਲ ਬਿਲਕੁਲ ਵੀ ਸਹਿਮਤ ਨਹੀਂ ਹਾਂ।
ਹੁਣ ਪਿਛਲੇ ਸਮੇਂ ਦੇ ਵਿੱਚ ਇੱਕ ਪੋਡਕਾਸਟ ਸ਼ਾਇਦ ਤੁਸੀਂ ਵੇਖਿਆ ਹੋਊਗਾ, ਉਹਦੇ ਵਿੱਚ ਇੱਕ ਪਾਸੇ ਸਿੱਖ ਪ੍ਰਚਾਰਕ ਸੀ ਤੇ ਇੱਕ ਪਾਸੇ ਪਾਸਟਰ ਬੈਠੇ ਸੀਗੇ। ਉਹਨਾਂ ਵਿੱਚ ਕਾਫੀ ਇਹ ਚੀਜ਼ ਹੋ ਗਿਆ ਵੀ ਇਹ ਗੈਬੀ ਸ਼ਕਤੀ ਦਿਖਾਉਂਦੇ ਨੇ ਜਾਂ ਇਹ ਚੀਜ਼ ਦਿਖਾਉਂਦੇ ਨੇ, ਜਿਵੇਂ ਕਿ ਆਪਾਂ ਦੱਸਿਆ ਵੀ ਹੱਥ ਲਾ ਕੇ ਉਹ ਕਹਿੰਦੇ ਅਸੀਂ ਤੁਹਾਨੂੰ ਆਦੇ ਦਿੰਨੇ, ਪੇਸ਼ੈਂਟ ਦਿੰਦੇ, ਸਾਡੇ ਪੇਸ਼ੈਂਟ ਠੀਕ ਕਰ ਦਿਓ। ਕੀ ਵਾਕਈ ਇਹ ਚੀਜ਼ਾਂ ਦੇ ਨਾਲ ਇੱਕ ਪਾਸੇ ਤਾਂ ਗੱਲ ਪ੍ਰੇਅਰ ਦੀ ਆ ਜਾਂਦੀ ਹੈ, ਪਰ ਦੂਜੇ ਪਾਸੇ ਫਿਰ ਇਹ ਚੀਜ਼ਾਂ ਦਾ ਕਿਉਂ ਨਹੀਂ ਰੋਕਿਆ ਜਾਂਦੀਆਂ ਈਸਾਈ ਭਾਈਚਾਰੇ ਵੱਲੋਂ ਜਿਹੜੇ ਕਰਦੇ ਨੇ ਇਹਨਾਂ ਚੀਜ਼ਾਂ ਨੂੰ?
ਦੇਖੋ ਜੀ, ਜੇਕਰ ਅਸੀਂ ਬਿਬਲੀਕਲ ਤੌਰ ਤੇ ਦੇਖਦੇ ਹਾਂ ਤੇ ਪਰਮੇਸ਼ਵਰ ਨੇ ਜਿਨ੍ਹਾਂ ਨੂੰ ਆਪਣੇ ਕੰਮਾਂ ਦੇ ਲਈ ਚੁਣਿਆ ਹੈ, ਜਿਹੜੇ ਖੁਦਾ ਦੇ ਦਾਸਾਂ ਨੂੰ ਖੁਦਾ ਨੇ ਆਪਣੇ ਕੰਮਾਂ ਦੇ ਲਈ ਚੁਣਿਆ, ਉਹਨਾਂ ਨੂੰ ਪਰਮੇਸ਼ਰ ਨੇ ਅਧਿਕਾਰ ਵੀ ਦਿੱਤਾ। ਬੋਲਦਾ ਹੈ ਕਿ ਤੁਸੀਂ ਰੋਗੀਆਂ ਤੇ ਹੱਥ ਰੱਖੋਗੇ ਤੇ ਉਹ ਚੰਗੇ ਹੋ ਜਾਣਗੇ। ਪ੍ਰਾਰਥਨਾ ਜਿਹੜੀ ਨਿਹਚਾ ਨਾਲ ਕੀਤੀ ਹੈ ਉਹ ਬਿਮਾਰਾਂ ਨੂੰ ਬਚਾਏਗੀ। ਸੋ ਕਹਿਣ ਦਾ ਭਾਵ ਹੈ ਕਿ ਅਸੀਂ ਇਸ ਗੱਲ ਤੇ ਵਿਸ਼ਵਾਸ ਕਰਦੇ ਹਾਂ ਪਰਮੇਸ਼ਰ ਨੇ ਆਪਣੇ ਸੇਵਕਾਂ ਨੂੰ ਅਧਿਕਾਰ ਦਿੱਤੇ ਹੈ। ਮੈਂ ਇੱਕ ਪਾਸਬਾਨ ਹਾਂ ਤੇ ਮੈਂ ਵੀ ਅੱਜ ਮੇਰੇ ਚਰਚ ਦੇ ਵਿੱਚ ਵੀ ਬਹੁਤ ਲੋਕ ਆਉਂਦੇ, ਬਿਮਾਰ ਵੀ ਉੱਥੇ ਚੰਗੇ ਹੁੰਦੇ।
ਤੁਸੀਂ ਵੀ ਐਂ ਕਰਦੇ ਹੋ ਕਿ ਵੈਸੇ ਇਕੱਲੀ ਪ੍ਰੇਅਰ ਕਰਦੇ ਹੋ?
ਨਹੀਂ, ਮੈਂ ਪ੍ਰੇਅਰ ਕਰਦਾ, ਸਿਰ ਤੇ ਹੱਥ ਰੱਖਦੇ ਆ। ਮੈਂ ਡਿੱਗ ਡਗਾਉਣ ਵਾਲੇ ਕੰਮ ਦੇ ਵਿੱਚ ਮੈਂ ਸਹਿਮਤ ਹੈ ਨਹੀਂ ਆ। ਤੇ ਇਹੋ ਜਿਹੇ ਕੰਮ ਨਾ ਅਸੀਂ ਕੀਤੇ ਤੇ ਨਾ ਹੀ ਸਾਨੂੰ ਪਤਾ। ਪਰ ਮੈਂ ਇਸ ਗੱਲ ਤੇ ਵਿਸ਼ਵਾਸ ਕਰਦੇ ਰੱਬ ਦੇ ਦਾਸ ਜਦੋਂ ਸਾਡੇ ਸਿਰ ਤੇ ਹੱਥ ਰੱਖਦੇ ਤਾਂ ਰੋਗੀ ਚੰਗੇ ਹੋ ਜਾਂਦੇ ਆ। ਸੋ ਇਹ ਗੱਲਾਂ ਬਾਈਬਲ ਦੇ ਅਨੁਸਾਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਮਨੁੱਖ ਆਪਣੀ ਮਰਜ਼ੀ ਨਾਲ ਕਰਦਾ ਹੈ, ਕਿਉਂਕਿ ਪਰਮੇਸ਼ਵਰ ਨੇ ਉਹਨਾਂ ਨੂੰ ਆਥੋਰਾਈਜ਼ਡ ਕੀਤਾ ਹੈ, ਪਰਮੇਸ਼ਵਰ ਨੇ ਉਹਨਾਂ ਨੂੰ ਨਿਯੁਕਤ ਕੀਤਾ ਹੈ ਕਿ ਤੁਸੀਂ ਮੇਰੀ ਸੇਵਕਾਈ ਦੇ ਲਈ ਮੇਰੇ ਨਾਮ ਦੇ ਵਿੱਚ ਤੁਸੀਂ ਆਹ ਕੰਮ ਕਰ ਸਕਦੇ ਹੋ ਤੇ ਖੁਦਾ ਦੇ ਦਾਸ ਉਹ ਕਰਦੇ ਆ।
ਪਰ ਆਪਾਂ ਹੁਣ ਇਹ ਗੱਲ ਨੂੰ ਸਮੇਟਾਂਗੇ ਵੀ, ਪਰ ਇੱਕ ਮੇਰਾ ਲਾਸਟ ਸਵਾਲ ਹੈ। ਤੁਸੀਂ ਕਿਹਾ ਵੀ ਖੁਦਾ ਵੱਲੋਂ ਸਾਨੂੰ ਭੇਜਿਆ ਗਿਆ, ਆਪਾਂ ਕਹਿ ਸਕਦੇ ਹਾਂ ਨਾ, ਪਰ ਇਹ ਚੀਜ਼ ਤੇ ਇੱਕ ਸਵਾਲ ਖੜੇ ਹੋ ਜਾਂਦੇ ਨੇ ਕਿ ਇਹ ਨਕਲੀ ਪਾਸਟਰ ਹੈ। ਤੁਸੀਂ ਵੀ ਪਿਛਲੇ ਸਮੇਂ ਦੇ ਇੱਕ ਮੁੱਦੇ ਤੇ ਆਪਾਂ ਇਕੱਠੇ ਹੋਏ ਸੀਗੇ, ਉੱਥੇ ਇਹੀ ਸਵਾਲ ਹੋਏ ਸੀ, ਉਹ ਪਾਸਟਰ ਜਾਅਲੀ ਪਾਸਟਰ ਆ, ਉਹ ਰਜਿਸਟਰ ਪਾਸਟਰ ਨਹੀਂਗਾ, ਤੇ ਇਹ ਫਿਰ ਕਿਵੇਂ ਇਹਦੇ ਵਿੱਚ ਇਹ ਚੀਜ਼ ਨੂੰ ਤੁਸੀਂ?
ਦੇਖਦੇ ਹੋ ਫਿਰ?
ਦੇਖੋ ਜੀ, ਕੋਈ ਖੁਦਾ ਦਾ ਸੇਵਕ ਅਸਲੀ ਤੇ ਕੋਈ ਨਕਲੀ ਨਹੀਂ ਹੁੰਦਾ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਖੁਦਾ ਦੀ ਸੇਵਕਾਈ ਹੈ ਨਾ, ਇਹ ਕਰਨੀ ਕੋਈ ਆਸਾਨ ਗੱਲ ਨਹੀਂ ਹੈ। ਇਹਨੂੰ ਬਾਈਬਲ ਨੂੰ ਚੱਕਣਾ ਇੱਕ ਬੜੀ ਵੱਡੀ ਗੱਲ ਹੈ ਅਤੇ ਉਹਦਾ ਪ੍ਰਚਾਰ ਕਰਨਾ ਉਸ ਤੋਂ ਵੱਡੀ ਗੱਲ ਹੈ। ਸੋ ਰਹੀ ਗੱਲ ਨਕਲੀ ਤੇ ਅਸਲੀ ਦੀ, ਇਹ ਜਦੋਂ ਵਾਦ ਵਿਵਾਦ ਇਹ ਨਕਲੀ ਤੇ ਅਸਲੀ ਵਾਲਾ ਚੱਲਿਆ ਸੀ, ਜਿਨ੍ਹਾਂ ਨੇ ਇਹ ਗੱਲ ਦੀ ਪੁਸ਼ਟੀ ਕੀਤੀ ਸੀ ਕਿ ਨਕਲੀ, ਉਹ ਆਪ ਵੀ ਨਕਲੀ ਸੀ ਤੇ ਜਿਨ੍ਹਾਂ ਨੇ ਕਰਵਾਈ ਸੀ ਉਹ ਆਪ ਵੀ ਨਕਲੀ ਸੀ। ਪਰ ਅੱਜ ਜੇਕਰ ਦੇਖਿਆ ਜਾਵੇ ਮਸੀਹੀਅਤ ਦੇ ਵਿੱਚ ਜਿੰਨੇ ਪਾਸਟਰ ਸਾਹਿਬਾਨ ਹੈ, ਸਭਨਾਂ ਦੇ ਕੋਲੇ ਆਪਣੇ ਲਾਇਸੈਂਸ ਵੀ ਹੈ, ਆਪਣੇ I card ਵੀ ਹੈ, ਔਰਡੇਨ ਵੀ ਨੇ। ਉਹਨਾਂ ਨੂੰ ਅਸੀਂ ਨਕਲੀ ਨਹੀਂ ਕਹਿ ਸਕਦੇ ਕਿਉਂਕਿ ਉਹ ਖੁਦਾ ਦੇ ਖਾਦਮ ਹੈ ਤੇ ਵਚਨ 'ਚ ਲਿਖਿਆ ਪ੍ਰਭੂ ਦੇ ਦਾਸ ਹੈ ਜਿਹੜੇ ਦੋਗੁਣੇ ਆਦਰ ਦੇ ਯੋਗ ਹੈ। ਤੇ ਪ੍ਰਭੂ ਦੇ ਦਾਸ ਸਾਰੇ ਦੋਗੁਣੇ ਆਦਰ ਦੇ ਯੋਗ ਆ, ਅਸੀਂ ਉਹਨਾਂ ਦੀ ਦਿਲ ਤੋਂ ਰਿਸਪੈਕਟ ਕਰਦੇ ਹਾਂ। ਇਸ ਲਈ ਅਸਲੀ ਨਕਲੀ ਦਾ ਜਦੋਂ ਸ਼ਬਦ ਆਉਂਦਾ ਤਾਂ ਸਾਡਾ ਮਨ ਕੰਬਣਾ ਸ਼ੁਰੂ ਹੋ ਜਾਂਦਾ ਹੈ ਖੁਦਾ ਦੇ ਖਾਦਮਾਂ ਦੇ ਪ੍ਰਤੀ।
ਸਵਾਲ ਉੱਠ ਰਹੇ ਨੇ, ਉਹੀ ਨਾ, ਸਵਾਲ ਉੱਠ ਰਹੇ ਨੇ।
ਖੁਦਾ ਦੇ ਖਾਦਮਾਂ ਦੇ ਪ੍ਰਤੀ ਅਸੀਂ ਕਿਸ ਤਰ੍ਹਾਂ ਦੇ ਸ਼ਬਦ ਲੋਕ ਇਸਤੇਮਾਲ ਕਰਦੇ ਪਏ ਨੇ। ਇਸ ਲਈ ਖੁਦਾ ਦੇ ਦਾਸ ਸਾਰੇ ਆਦਰ ਦੇ ਯੋਗ ਹੈ, ਨਾ ਤਾਂ ਕੋਈ ਨਕਲੀ ਇਹਨਾਂ ਦੇ ਵਿੱਚੋਂ ਕੋਈ ਨਹੀਂ, ਅਸਲੀ ਹੈ ਕਿ ਖੁਦਾ ਦਾ ਕੰਮ ਕਰਦੇ ਪਏ ਤੇ ਖੁਦਾ ਦੇ ਨਾਲ ਲੋਕਾਂ ਨੂੰ ਜੋੜਦੇ ਪਏ ਬਸ।
ਧੰਨਵਾਦ ਗੁਰਸੇਵਕ ਜੀ, ਪਾਸਟਰ ਜੀ, ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ, ਵਿਚਾਰ ਦੇ ਲਈ। ਸੋ ਇਹ ਸਨ ਗੁਰਸੇਵਕ ਸਿੰਘ ਪਾਸਟਰ ਜੋ ਫਰੀਦਕੋਟ ਦੇ ਨੇ। ਬਾਖੂਬੀ ਉਹਨਾਂ ਵੱਲੋਂ ਜੋ ਲਗਾਤਾਰ ਈਸਾਈ ਭਾਈਚਾਰੇ ਉੱਪਰ ਜੋ ਪਿਛਲੀ ਵਾਰ ਸਮੇਂ ਦੇ ਜੋ ਵੀਡੀਓ ਆਉਂਦੀ ਉਹਨਾਂ ਚੀਜ਼ਾਂ ਨੂੰ ਲੈ ਕੇ ਬਾਖੂਬੀ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ। ਤੁਹਾਡੇ ਕੀ ਵਿਚਾਰ ਨੇ ਜਾਂ ਤੁਸੀਂ ਹੋਰ ਗੱਲਬਾਤ ਕੀ ਕਮੈਂਟ ਵਿੱਚ ਸਾਨੂੰ ਦੂਸਰਾ ਕੀ ਹੋਰ ਗੱਲਬਾਤ ਕਰਨਾ ਚਾਹੁੰਦੇ ਹੋ ਜਾਂ ਤੁਹਾਡੇ ਕੀ ਸਵਾਲ ਨੇ, ਅਸੀਂ ਦੁਬਾਰਾ ਫੇਰ ਇਹਨਾਂ ਨਾਲ ਗੱਲਬਾਤ ਇੱਕ ਵਾਰ ਫੇਰ ਕਰਾਂਗੇ। ਅੱਜ ਦਾ ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਇਸ ਨੂੰ ਸ਼ੇਅਰ ਕਰਕੇ ਸਾਨੂੰ ਦੱਸਣਾ ਜੀ। ਧੰਨਵਾਦ।